ਉੱਥੇ ਬੁੜੀਆਂ ਨੂੰ ਬੁੜੀਆਂ ਵੀ ਨਹੀਂ ਡਰਦੀਆਂ, ਜਵਾਕ ਵੀ ਨਹੀਂ ਡਰਦੇ, ਤਾਂ ਹੀ ਬੁੜੀਆਂ ਇੱਥੇ ਆਉਣ ਨਹੀਂ ਦਿੰਦੀਆਂ ਉੱਥੇ, ਇਹਨਾਂ ਨੂੰ ਆਜ਼ਾਦੀ ਵੱਧ ਆ। ਕਿਉਂ ਪੰਜਾਹ ਸਾਲਾਂ ਦਾ ਤਾਂ ਹੋ ਜਾਂਦਾ ਹੋਊਗਾ ਜਦੋਂ ਨੂੰ ਘਰ ਛੁੱਟਦਾ ਹੋਊਗਾ।
ਹਾਂਜੀ।
ਜਦੋਂ ਕੋਈ ਬ ਆਮ ਥੋੜ੍ਹੀ ਪੈਲੀ ਵਾਲਾ ਕਹਿ ਲਓ ਬਾਹਰ ਜਾ ਆਉਂਦਾ, ਉਹ ਇੱਥੇ ਆ ਕੇ ਕਾਰ 'ਤੇ ਗੇੜੇ ਦਿੰਦਾ ਅਤੇ ਜਾਂ ਚੰਗਾ ਘਰ ਘੁਰ ਪਾ ਲੈਂਦਾ। ਉਦੋਂ ਜਿਹੜੇ ਆਮ ਲੋਕ ਹੁੰਦੇ ਆ ਜ਼ਿਆਦਾ ਪੈਲੀ, ਉਹਨੂੰ ਇਉਂ ਹੁੰਦਾ ਵੀ ਖਣੀ ਉਹਨੇ ਕਿੰਨੀ ਕੁ ਕਮਾਈ ਕਰ ਲਈ, ਆਪਾਂ ਵੀ ਉੱਥੇ ਚੱਲੋ। ਉੱਥੇ ਬੁੜੀਆਂ ਨੂੰ ਇੱਕ ਤਾਂ ਖੁੱਲ੍ਹ ਹੋ ਜਾਂਦੀ ਹੈ ਅਤੇ ਇੱਕ ਬਸ ਭੇਡ ਚਾਲ ਹੀ ਆ ਉੱਥੋਂ ਦੀ ਜਾਣ ਦੀ।
ਜੀ।
ਇੱਥੇ ਜਿਨ੍ਹਾਂ ਦੇ ਨੌਕਰ ਕਰਦੇ ਆ ਦੋ ਦੋ ਤਿੰਨ ਤਿੰਨ, ਉਹ ਵੀ ਉੱਥੇ ਦਿਹਾੜੀ ਜਾਂਦੇ।
ਹਾਂਜੀ।
ਇੱਥੇ ਨਹੀਂ ਕੰਮ ਕਰਕੇ ਰਾਜੀ, ਉੱਥੇ ਜਾ ਕੇ ਆਂਦੇ ਅਸੀਂ ਜਿੰਨਾ ਕੰਮ ਮਿਲਦਾ ਨਹੀਂ ਅਤੇ ਵੀ ਸਾਨੂੰ ਕੰਮ ਮਿਲੇ। ਇੱਥੇ ਆਪਣੇ ਕਹਿ ਦਿੰਦੇ ਆ ਟਰੱਕਾਂ ਵਾਲੇ ਡਰਾਈਵਰਾਂ ਨੂੰ ਕਹਿ ਦਿੰਦੇ ਆਏ ਆ ਟਰੱਕਾਂ, ਕਹਿ ਦਿੰਦੇ ਆ ਟਰੱਕ ਡਰਾਈਵਰ ਹੀ ਆ ਨਾ, ਉੱਥੇ ਟਰੱਕ 'ਤੇ ਗੇੜੇ ਟਰੱਕ ਵਾਲੇ ਨੂੰ ਚੰਗਾ ਕਹਿੰਦੇ ਆ। ਇੱਥੇ ਉਹ ਚਾਹੇ ਢਾਬੇ ਤੋਂ ਖਾਂਦੇ ਆ, ਸੱਜਰੀਆਂ ਤਾਂ ਖਾ ਲੈਂਦੇ ਆ, ਉੱਥੇ ਦਸਾਂ ਦਸਾਂ ਦਿਨਾਂ ਦੀਆਂ ਬਹੀਆਂ ਰੋਟੀਆਂ। ਗਾਂਹ ਵਾਲੀਆਂ ਪੀੜ੍ਹੀਆਂ ਨੇ ਪਤਾ ਨਹੀਂ ਅੰਗਰੇਜ਼ ਬਣ ਜਾਣਾ ਕਿ ਕੀ ਹੋ ਜਾਣਾ। ਕਈ ਟਰੱਕਾਂ ਮਗਰ ਵੀ ਲਿਖਿਆ ਹੁੰਦਾ, ਅਕਲ ਧੱਕੇ ਖਾ ਕੇ ਆਉਂਦੀ ਆ, ਬਦਾਮ ਖਾ, ਉਹਨਾਂ ਦਾ ਥਾਂ ਥਾਂ ਗਏ ਹੁੰਦੇ ਆ।
ਹਾਂਜੀ।
ਹੁਣ ਜਵਾਕ ਉੱਥੇ ਪੜ੍ਹਨ ਜਾਂਦੇ ਆ, ਕੋਈ ਉੱਥੇ ਪੜ੍ਹਾਈ ਕਰਕੇ ਮੁੜਨ ਵਾਲਾ ਤਾਂ ਨਹੀਂ ਜਾਂਦਾ ਉੱਥੇ, ਉੱਥੇ ਲਾਲਚ ਮਾਰੇ ਜਾਂਦੇ ਆ ਵੀ ਅਸੀਂ ਉੱਥੇ ਪੱਕੇ ਹੋਵਾਂਗੇ, ਉਹਦੇ ਕਰਕੇ ਜਾਂਦੇ ਆ, ਊਂ ਤਾਂ ਨਹੀਂ ਜਾਂਦੇ। ਕੋਈ ਮੁੰਡੇ ਨੂੰ ਕੁੜੀ ਲੈ ਕੇ ਗਈ ਹੁੰਦੀ ਆ, ਉਹਨਾਂ ਦਾ ਪਰਿਵਾਰ ਹੁੰਦਾ ਸਾਰਾ ਉੱਥੇ,
ਹੂੰ।
ਅਤੇ ਮੁੰਡਾ ਇਹਦਾ ਹੁੰਦਾ ਨਹੀਂ ਗਾ ਉਹਨਾਂ ਕੁਛ ਉੱਥੇ, ਇਕੱਲਾ ਆਪ ਹੁੰਦਾ। ਮਾੜਾ ਜਿਹੜਾ ਜਦੋਂ ਅਮੀਰ ਹੋ ਜਾਂਦਾ, ਉਹਨੂੰ ਤਕੜੇ ਨੂੰ ਤਕੜਾ ਵੇਂਹਦਾ ਵੀ ਇਹ ਅਮੀਰ ਹੋ ਗਿਆ, ਮੈਂ ਵੀ ਆਪਦੇ ਜਵਾਕਾਂ ਨੂੰ ਘੱਲਾਂ। ਗੁਲਾਮ ਹੀ ਹੋ ਗਿਆ ਉਹਨਾਂ ਚਿਰ, ਉਹ ਤਾਂ ਵੱਜ ਗਿਆ, ਤਾਂ ਹੀ ਆਉਂਦੇ ਨਹੀਂ। ਇੱਥੇ ਕਈ ਕਹਿ ਦਿੰਦੇ ਆ ਕੰਮ ਪਿੰਡ 'ਚੋਂ ਨਾਂ ਨਿਸ਼ਾਨ ਖਤਮ ਹੋ ਜਾਂਦਾ। ਇੱਥੇ ਕਈ ਵੀਡੀਓ ਪਾਈ ਜਾਂਦੇ ਹੁੰਦੇ ਆ ਉਹਨਾਂ ਦੇ, ਇੱਥੇ ਮਾਂ ਪਿਓ ਰੁਲੀ ਜਾਂਦੇ ਹੁੰਦੇ ਆ, ਆਪ ਉਹ ਬਾਹਰ ਬੈਠੇ ਹੁੰਦੇ ਆ। ਆਖਣ ਨਾ ਆਖਣ, ਆਮ ਘਰੇ ਬੁ ਬੁੜੀਆਂ ਹੀ ਕਹਿ ਦਿੰਦੀਆਂ ਤੇਰੇ ਮਾਮੇ ਦਾ ਮੁੰਡਾ ਗਿਆ, ਤੂੰ ਵੀ ਪੜ੍ਹ ਲਾ ਬਸ ਉੱਥੇ ਉੱਠ ਜੀ। ਵੀ ਜੇ ਇਹਨਾਂ ਨੂੰ ਟਰੈਕਟਰ ਦਾ ਭੁੱਸ ਪੈ ਗਿਆ ਜਾਂ ਕਿਵੇਂ, ਇਹਨੇ ਤਾਂ ਪੜ੍ਹਨਾ ਨੀਗਾ। ਇੱਕ ਲੋਕਾਂ ਨੂੰ ਇਉਂ ਆ ਨਾ ਬਾਹਰਲੇ ਬਈ ਜਦੋਂ ਇੱਥੇ ਆਉਂਦੇ ਆ ਵੀ ਖਣੀ ਕਿੰਨੇ ਕੁ ਅਮੀਰ, ਆਪਾਂ ਨੂੰ ਹਰੇਕ ਨੂੰ ਇਉਂ ਆ ਵੀ ਅਸੀਂ ਇੱਕਦਮ ਅਮੀਰ ਹੋ ਜਾਈਏ। ਯੂਪੀ ਵਾਲੇ ਭਈਏ ਇੱਥੇ ਉਹ ਗੋਲ ਗੱਪਿਆਂ ਦੀ ਰੇਹੜੀ ਲਾ ਲੈਂਦੇ ਆ ਜਿਹੜੇ ਆ ਕੇ, ਅਤੇ ਉਹ ਕਾਮਯਾਬ ਹੋ ਜਾਂਦੇ ਆ।
ਹਾਂਜੀ।
ਆਪਣੇ ਪੰਜਾਬੀ ਉਹ ਵੀ ਨਹੀਂ ਲਾ। ਜੱਟ ਜੇ ਆਪਸ ਵਿੱਚ ਨਾ ਲੜਨ ਅਤੇ ਜੱਟ ਨੂੰ ਤਾਂ ਕਿਸੇ ਦਾ ਡਰ ਡੁੱਕਰ ਹੀ ਨਹੀਂ। ਇੱਥੇ ਤਾਂ ਹੁਣ ਨਾ ਹਰੇਕ ਦੇ ਦਿਮਾਗ 'ਚ ਇਹੀ ਬਾਤ ਆ ਬਈ ਬਾਰਾਂ ਕਰੋ ਅਤੇ ਆਹ ਉੱਧਰ ਉੱਠ ਜਾਓ, ਕੇਰਾਂ ਵੇਚ ਦਿਓ ਪੈਲੀ ਅਤੇ ਸੈੱਟ ਹੋ ਜਾਊਗਾ ਕੈਨੇਡਾ। ਸਿੱਧਾ ਉਦੋਂ ਹੀ ਸਮਝ ਲੈਂਦੇ ਆ ਵੀ ਇਹ ਤਾਂ ਪੱਕਾ ਹੀ ਹੋ ਗਿਆ ਸਾਡਾ ਜਦੋਂ ਇੱਥੋਂ ਚੜ੍ਹਾਤਾ ਜਹਾਜ਼। ਉਹ ਬੱਚੇ ਕਈਆਂ ਨੂੰ ਅਟੈਕ ਵੀ ਹੋਏ ਆ, ਉਹ ਤਾਂ ਹੋਏ, ਉਹ ਫਸ ਗਏ।
ਅੱਜ ਅਸੀਂ ਆਏ ਹੋਏ ਹਾਂ ਪਿੰਡ ਦੁਆਰੇ ਆਣੇ ਬਾਈ ਚਰਨਜੀਤ ਹੋਣਾ ਕੋਲੇ। ਬਾਈ ਚਰਨਜੀਤ ਦੇ ਪਿਛੋਕੜ ਦੀ ਗੱਲ ਕਰਾਂ ਤਾਂ ਬਾਈ ਇੱਕ ਕਿਸਾਨ ਹੈ। ਬਾਈ ਕੋਲੇ ਅੱਜ ਸਾਡੇ ਆਉਣ ਦਾ ਮਕਸਦ ਹੈ ਕਿ reversemigration ਤੇ ਗੱਲ ਕਰਾਂ। ਬਾਈ ਨੂੰ ਮਿਲਦੇ ਹਾਂ ਤੇ ਬਾਈ ਨੂੰ ਬੁਲਾਉਣੇ ਆ ਫਤਿਹ ਤੇ ਬਾਈ ਨਾਲ ਕਰਦੇ ਹਾਂ ਗੱਲਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਬਾਈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਆ ਬਾਈ, ਵਧੀਆ।
ਜਿਵੇਂ ਮੈਂ ਹੁਣ ਗੱਲ ਕੀਤੀ, ਆਪਣੀ ਫੋਨ ਤੇ ਵੀ ਗੱਲ ਹੁੰਦੀ ਹੁੰਦੀ ਹੈ, ਆਪਾਂ reversemigration ਤੇ ਵੀਡੀਓਜ਼ ਕਰਦੇ ਹਾਂ ਹਨਾ, ਤੇ ਆਪਣੇ ਫੋਨ ਤੇ ਗੱਲ ਹੁੰਦੀ ਹੈ, ਤੁਸੀਂ ਮੈਨੂੰ ਦੱਸਦੇ ਹੁੰਦੇ ਹੋ ਕਿ ਯਾਰ ਐ ਨਹੀਂ ਹੋਣਾ ਚਾਹੀਦਾ ਜਾਂ ਲੋਕਾਂ ਨੂੰ ਸਮਝਣਾ ਚਾਹੀਦਾ, ਪੰਜਾਬ ਮੁੜਨਾ ਚਾਹੀਦਾ ਹਨਾ।
ਹੂੰ।
ਤੇ ਮੈਨੂੰ ਉਸ ਬਾਰੇ ਗੱਲ ਦੱਸੋ ਜੋ ਆਪਾਂ ਫੋਨ ਤੇ ਕਰਦੇ ਹੁੰਦੇ
ਜਿਹੜੇ ਅੱਜ ਤੋਂ ਪਹਿਲਾਂ ਦੇ ਗਏ ਆ ਕਈ, ਜਿਨ੍ਹਾਂ ਦਾ ਸਰਦਾ ਨਹੀਂ ਸੀਗਾ, ਹੁਣ ਉਹਨਾਂ ਨੂੰ ਵੇਖ ਕੇ ਲੋਕ ਜਾਂਦੇ ਆ ਵੀ ਉੱਥੇ ਵੀ ਖਣੀ ਕਿੰਨਾ ਕੁ ਲੁੱਟ ਪਈ ਆ, ਕੀ ਕੁਛ ਪਈ ਆ, ਵੀ ਪੈਸੇ ਦਰੱਖਤਾਂ ਨੂੰ ਲੱਗਦੇ ਆ।
ਹਾਂ। ਹਾਂਜੀ ਜੀ ਜੀ ਜੀ
ਉਹ ਗੱਲ ਤਾਂ ਹੈ ਨਹੀਂ ਗੀ। ਉਹਨੂੰ ਵੇਖ ਵੇਖ ਕੇ ਜਿਹਦਾ ਸਰਦਾ ਉਹ ਵੀ ਤੁਰਿਆ ਜਾਂਦਾ।
ਹੂੰ
ਇਹ ਇੱਕ ਭੇਡ ਚਾਲ ਹੀ ਬਣ ਗਈ।
ਬਿਲਕੁਲ
ਇੱਥੇ ਨਹੀਂ ਕੰਮ ਕਰਕੇ ਰਾਜੀ, ਉੱਥੇ ਜਾ ਕੇ ਆਂਦੇ ਅਸੀਂ ਜਿੰਨਾ ਕੰਮ ਮਿਲਦਾ ਨਹੀਂ ਅਤੇ ਵੀ ਸਾਨੂੰ ਕੰਮ ਮਿਲੇ, ਇੱਥੇ ਕੋਈ ਕਰਦਾ ਨਹੀਂ।
ਹਾਂਜੀ
ਇਉਂ ਆ ਨਾ, ਉਹ ਐਂ ਬਣ ਗਿਆ ਹੁਣ ਬਈ ਪਲੱਸ ਟੂ ਕਰੋ ਅਤੇ ਆਈਲੈਟਸ ਕਰੋ ਅਤੇ ਉੱਠ ਜਾਓ ਕੈਨੇਡਾ, ਉੱਠ ਜਾਓ।
ਠੀਕ ਹੈ ਹਾਂਜੀ
ਇੱਥੇ ਤਾਂ ਹੁਣ ਕਾਲਜ ਵਿਹਲੇ ਹੋਏ ਪਏ ਆ।
ਹਾਂਜੀ ਬਿਲਕੁਲ ਸਹੀ ਗੱਲ ਆ।
ਨਾਲੇ ਜਿਹਦਾ ਸਰਦਾ ਇੱਥੇ ਉਹਨੂੰ ਕੀ ਲੋੜ ਆ ਜਾਣ ਦੀ, ਜਿਹਦਾ ਨਹੀਂ ਸਰਦਾ ਉਹਦੀ ਆਪਾਂ ਗੱਲ ਮੰਨਦੇ ਆ, ਜਾਣਾ ਚਾਹੀਦਾ, ਪਰ ਇੱਥੇ ਮੁੜ ਕੇ ਆਉਣਾ ਚਾਹੀਦਾ।
ਹਾਂਜੀ ਬਿਲਕੁਲ। ਬਾਈ ਜਿਵੇਂ ਆਪਾਂ ਗੱਲ ਕਰਦੇ ਸੀਗੇ ਕਿ ਲੋਕ ਬਾਹਰ ਜਾਂਦੇ ਆ ਹਨਾ, ਜਾਂ ਬੱਚੇ ਬਾਹਰ ਜਾਂਦੇ ਆ, ਤੇ ਇੱਥੇ ਬੱਚਾ ਕੰਮ ਕਰਕੇ ਰਾਜੀ ਨਹੀਂ ਹਨਾ, ਉਹ ਉੱਥੇ ਜਾ ਕੇ ਬੱਚਿਆਂ ਨੂੰ ਕੰਮ ਕਰਨਾ ਸ਼ਾਇਦ ਸੌਖਾ ਲੱਗਦਾ ਜਾਂ ਉਹ ਇੱਥੇ ਇਸ ਗੱਲ ਤੋਂ ਝਿਜਕਦੇ ਆ।
ਹੂੰ। ਇੱਥੇ ਤਾਂ ਫਿਰ ਇੱਥੇ ਤਾਂ ਉਹ ਭੇਡ ਚਾਲ ਬਣ ਗਈ ਨਾ ਜਾਣ ਦੀ, ਉਹਦੇ 'ਚ ਹੀ ਲੱਗੇ ਪਏ ਆ ਵੀ ਪਹਿਲਾਂ ਹੀ ਪੜ੍ਹਾਇਆ ਵੀ ਬਾਰ੍ਹਾਂ ਪੜ੍ਹ ਲਓ, ਬਾਹਰ ਪਲੱਸ ਟੂ ਕਰ ਲਓ ਅਤੇ ਤੁਸੀਂ ਬਾਹਰ ਉੱਠ ਜਾਓ, ਵੀ ਜਿਹਨੇ ਜਾਣਾ ਵੀ ਬਾਹਰ ਹੀ ਉੱਠ ਜਾਓ।
ਹਾਂਜੀ
ਹੁਣ ਕੋਈ ਇਉਂ ਹੈ ਨਹੀਂ ਗਾ ਵੀ ਉੱਥੇ ਹੀ ਆ ਸਾਰਾ ਕੁਛ। ਲੋਕਾਂ ਦੇ ਮਨ 'ਚ ਹਰੇਕ ਦੇ ਬਣਿਆ ਪਿਆ, ਇੱਕ ਦੂਜੇ ਨੂੰ ਵੇਖ ਕੇ ਵੀ ਥੋ ਸਾ ਆਪਣਾ ਫਲਾਨਾ ਰਿਸ਼ਤੇਦਾਰ ਗਿਆ, ਉਹਨਾਂ ਦੇ ਵੀ ਜਵਾਕ ਬਾਹਰ ਗਏ ਆ, ਮਾਸੀ ਦੇ ਵੀ ਮੁੰਡੇ ਗਏ ਆ, ਮਾਮੇ ਦੇ ਮੁੰਡੇ, ਐਂ ਇੱਕ ਦੂਜੇ ਨੂੰ ਉਹ ਰੀਤ ਹੀ ਤੁਰੀ ਪਈ ਆ।
ਬਿਲਕੁਲ।
ਉਹਦੇ ਕਰਕੇ ਬਸ ਐਂ ਬਣਿਆ ਖੜ੍ਹਾ। ਕਾਲਜ ਹੁਣ ਵਿਹਲੇ, ਤਾਂ ਹੀ ਕਾਲਜ ਵਿਹਲੇ ਹੋਏ ਆ।
ਹੂੰ
ਅੱਗੇ ਤਾਂ ਕਾਲਜਾਂ 'ਚ ਸੀਟਾਂ ਨਹੀਂ ਮਿਲਦੀਆਂ ਹੁੰਦੀਆਂ ਸੀ।
ਹਾਂਜੀ
ਪਹਿਲਾਂ ਵਾਲੇ ਬੰਦੇ ਕਰਦੇ ਸੀਗੇ ਸਮਾਂ ਕੁਛ, ਹੁਣ ਵਾਲੇ ਤਾਂ ਜ ਬਸ ਉਹ ਹ ਜਵਾਕ ਕਿਵੇਂ ਕਹਿ ਲਓ, ਮਾਂ ਪਿਓ ਵੀ ਨਹੀਂ ਲਾਉਂਦਾ।
ਹਾਂਜੀ
ਮਾੜਾ ਮੋਟਾ ਨਿਗਾਹ ਤਾਂ ਰੱਖਣੀ ਚਾਹੀਦੀ ਹੈ ਨਾ, ਆਪਦੀ ਚੀਜ਼ ਆ, ਕੋਈ ਵੀ ਚੀਜ਼ ਆ, ਟਰੈਕਟਰ ਆ ਜਾਂ ਕੋਈ ਚੀਜ਼ ਆ, ਪਹਿਲਾਂ ਤੋਂ ਆਪਣੇ ਹੁਣ ਪਿਤਾ ਪੁਰਖ ਹੀ ਆ ਘਰੇ ਰੱਖੀਆਂ, ਅਤੇ ਜੇ ਇੰਨਾ ਵੀ ਨਹੀਂ ਆਪਾਂ ਨੂੰ ਕਰਨਾ ਆਉਂਦਾ, ਫਿਰ ਆਪਾਂ ਕਹਿ ਦਿੰਦੇ ਹਾਂ ਮਿਸਤਰੀ ਇੰਨੇ ਪੈਸੇ ਲੈਂਦਾ, ਇੰਨੇ ਕੁਛ ਤਾਂ ਕਰ ਸਕਦੇ ਹਾਂ, ਉਹਦੀ ਸਰਵਿਸ ਤਾਂ ਕਰ ਹੀ ਸਕਦੇ ਹਾਂ, ਨਿੱਕਾ ਮੋਟਾ ਕੰਮ ਤਾਂ ਹੋ ਜਾਂਦਾ।
ਜੀ ਬਿਲਕੁਲ ਬਿਲਕੁਲ।
ਬਾਈ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਇੱਥੇ ਹਰ ਬੰਦੇ ਨੂੰ ਇਹ ਲੱਗਦਾ ਵੀ ਸ਼ਾਇਦ ਕੈਨੇਡਾ ਬਾਹਰ ਬਹੁਤ ਸੌਖਾ ਹੈ, ਜਾਂ ਜਿਵੇਂ ਕਹਿੰਦੇ ਹੁੰਦੇ ਵੀ ਇੱਥੇ ਲੋਕ ਸੰਗ ਮੰਨਦੇ ਆ, ਕੋਈ ਛੋਟਾ ਕੰਮ ਹੈ ਜਾਂ ਮੰਨ ਲਓ ਕੋਈ ਰੇਹੜੀ ਲਾਉਣੀ ਹੈ ਜਾਂ ਕੋਈ ਵੀ ਕੰਮ ਕਰਨਾ, ਉੱਥੇ ਬਹੁਤ ਸੌਖਾ ਲੱਗਦਾ ਹਰ ਬੰਦੇ ਨੂੰ। ਸ਼ਾਇਦ ਮੇਨ ਕਾਰਨ ਇਹ ਵੀ ਬਣਦਾ ਵੀ ਲੋਕ ਉੱਥੇ ਤਾਂ ਜਾਂਦੇ।
ਇੱਥੇ ਬਾਈ ਸੰਗ ਹੀ ਮਾਰਦੀ ਆ ਅਸਲ, ਸੰਗ ਮਾਰਦੀ ਆ, ਇਹਦੇ ਕਰਕੇ ਨਹੀਂ ਨਹੀਂ ਹੁਣ ਰੇਹੜੀਆਂ ਵਾਲੇ ਤਾਂ ਦੁਕਾਨਾਂ ਵਾਲਿਆਂ ਨਾਲੋਂ ਵੱਧ ਬਣਾਉਂਦੇ ਆ, ਉਹਨੂੰ ਕਿਹੜਾ ਕੋਈ ਟੈਕਸ ਪੈਂਦਾ ਹੁੰਦਾ, ਦੁਕਾਨ ਵਾਲੇ ਨੂੰ ਤਾਂ ਬਹੁਤ ਕੁਛ ਕਰਨਾ ਪੈਂਦਾ।
ਹੂੰ ਬਿਲਕੁਲ। ਬਾਈ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਇੱਥੇ ਮੈਂ ਮਾਵਾਂ ਭੈਣਾਂ ਦੀ ਗੱਲ ਕਰਾਂ ਹੈ ਨਾ, ਇੱਥੇ ਹਰੇਕ ਜਿਵੇਂ ਕਹਿੰਦੇ ਨੇ ਘਰੇ ਮਾੜੇ ਤੋਂ ਮਾੜੇ ਘਰੇ ਵੀ ਤੁਸੀਂ ਇਹ ਲਾ ਲਓ ਵੀ ਇੱਕ ਇੱਕ ਦੋ ਦੋ ਕੰਮ ਵਾਲੇ ਹੈਗੇ ਆ ਹੈ ਨਾ, ਅਤੇ ਉੱਥੇ ਹਰ ਕੰਮ ਬੰਦਾ ਆਪ ਕਰਦਾ, ਪਰ ਫਿਰ ਵੀ ਬੁੜੀਆਂ ਉੱਥੋਂ ਵਾਪਸ ਨਹੀਂ ਆਉਂਦੀਆਂ।
ਉੱਥੇ ਬੁੜੀਆਂ ਨੂੰ ਇੱਕ ਤਾਂ ਖੁੱਲ੍ਹ ਹੋ ਜਾਂਦੀ ਹੈ
ਜੀ।
ਅਤੇ ਇੱਕ ਬਸ ਭੇਡ ਚਾਲ ਹੀ ਆ ਉੱਥੋਂ ਦੀ ਜਾਣ ਦੀ। ਇੱਥੇ ਜਿਨ੍ਹਾਂ ਦੇ ਨੌਕਰ ਕਰਦੇ ਆ ਦੋ ਦੋ ਤਿੰਨ ਤਿੰਨ, ਉਹ ਵੀ ਉੱਥੇ ਦਿਹਾੜੀ ਜਾਂਦੀਆਂ,
ਹਾਂਜੀ। ਬਿਲਕੁਲ।
ਜਾਂਦੇ ਤਾਂ ਆਪਾਂ ਦਿਹਾੜੀ ਆ।
ਹਾਂਜੀ।
ਇੱਥੇ ਜਿਹਦਾ ਸਰਦਾ ਉਹਨੂੰ ਕੋਈ ਦਬਾਅ ਨਹੀਂ ਹੁੰਦਾ ਗਾ, ਆਪਾਂ ਮਾਲਕ ਹੁੰਦੇ ਹਾਂ, ਉੱਥੇ ਜਾ ਕੇ ਨੌਕਰ ਲੱਗਦੇ ਆ ਕਿਸੇ ਦੇ ਥੱਲੇ,
ਬਿਲਕੁਲ।
ਅਤੇ ਜਿਹਦਾ ਨਹੀਂ ਸਰਦਾ ਉਹਨੇ ਤਾਂ ਜਾਣਾ ਹੀ ਜਾਣਾ। ਦੂਜੀ ਗੱਲ ਆ, ਅੱਗੇ ਹੁੰਦਾ ਸੀਗਾ ਬਈ ਆਹ ਹੁਣ ਦੋ ਤਿੰਨ ਸਾਲ ਹੋ ਗਏ ਉੱਥੇ ਮੰਦਾ ਚੱਲੀ ਜਾਂਦਾ ਕੈਨੇਡਾ ਦਾ ਤਾਂ ਖਾਸ ਕਰਕੇ।
ਹਾਂਜੀ।
ਕਈਆਂ ਦਾ ਕੰਮ ਕਈਆਂ ਨੂੰ ਮਿਲੀ ਵੀ ਜਾਂਦਾ, ਜਾਂ ਜਿਹੜੇ ਬੱਚੇ ਜਾਂਦੇ ਆ ਹੁਣ ਉਹਨੂੰ ਜਾਣਾ ਚਾਹੀਦਾ ਜਿਹਦਾ ਕੋਈ ਅਗਾਂਹ ਹੱਥ ਪਾਉਣ ਵਾਲਾ ਹੋਵੇ ਵੀ ਕੰਮ ਦਵਾ ਸਕਦਾ ਹੋਊਗਾ, ਕੋਈ ਰਿਸ਼ਤੇਦਾਰ ਆ ਜਾਂ ਬਈ ਕੋਈ ਵੀ ਸਕਾ ਸੰਬੰਧੀ ਕੋਈ ਵੀ ਹੋਵੇ। ਊਂ ਜਾਣ ਵਾਲੇ ਦਾ ਕੋਈ ਨਹੀਂ, ਹੁਣ ਕੰਮ ਸਾਰਿਆਂ ਨੂੰ ਨਹੀਂ ਮਿਲਦਾ ਗਾ। ਕਈ ਤਾਂ ਬੱਚੇ ਇੱਥੋਂ ਫੀਸਾਂ ਮੰਗਾਉਂਦੇ ਆ ਦੁਬਾਰਾ, ਕੰਮ ਹੈ ਨਹੀਂ, ਬਹੁਤ ਔਖਾ। ਜਿਹਦਾ ਹੁਣ ਉੱਥੇ ਸੂਤ ਆਇਆ ਉਹ ਕਹਿ ਦਿੰਦਾ ਸਾਡਾ ਕੈਨੇਡਾ ਚੰਗਾ।
ਗੱਲ ਇਹ ਵੀ ਹੈ ਨਾ, ਜਿਹੜੇ ਬੰਦੇ ਪੁਰਾਣੇ ਗਏ ਆ ਬਾਈ, ਅੱਸੀ ਦੇ ਗਏ ਆ, ਨੱਬੇ ਦੇ ਗਏ ਆ ਜਾਂ ਦੋ ਹਜ਼ਾਰ 'ਚ ਗਏ, ਉਹਨਾਂ ਨੇ ਕਮਾਈਆਂ ਵੀ ਕੀਤੀਆਂ, ਪਿੱਛੇ ਘਰ ਵੀ ਪਾਏ ਆ।
ਉਹ ਬੰਦੇ ਸੈੱਟ ਆ ਉੱਥੋਂ ਵਾਲੇ ਪਹਿਲਾਂ ਵਾਲੇ, ਪਰ ਆਹ ਹੁਣ ਕਰੋਨਾ ਤੋਂ ਮਗਰੋਂ ਬਹੁਤ ਬੁਰਾ ਹਾਲ ਆ, ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਗੀਆਂ ਹੁਣ।
ਹੂੰ।
ਹਰੇਕ ਚੀਜ਼ ਮਹਿੰਗੀ ਆ, ਪਹਿਲਾਂ ਵਾਲਾ ਤਾਂ ਰਿਹਾ ਹੀ ਕੁਛ ਨਹੀਂ, ਅਤੇ ਉਹਨਾਂ ਡਾਲਰ ਦੇ ਹਿਸਾਬ ਨਾਲ ਉਹਨਾਂ ਦੀ ਤਨਖਾਹ ਨਹੀਂ ਵਧੀ।
ਜੀ। ਹੂੰ।
ਉਹ ਉੱਥੇ ਜੇ ਖੜ੍ਹਾ ਆਮ ਦਰਮਿਆਨਾ ਪੰਦਰਾਂ ਸੋਲਾਂ ਰੁਪਈਏ ਆ, ਇੱਥੇ ਜਿਹੇ ਹੀ ਆ, ਇੱਥੇ ਜਿਹੇ ਹੀ ਆ।
ਹਾਂ, ਪੰਦਰਾਂ ਸੋਲਾਂ ਡਾਲਰ, ਹਾਂਜੀ, ਘੰਟੇ ਕੁ ਦੀ ਆ। ਹੂੰ।
ਫਿਰ ਦੂਜੀ ਗੱਲ ਉਹਨਾਂ ਨੂੰ ਕੰਮ ਹੀ ਨਹੀਂ ਮਿਲਦਾ। ਜੇ ਕੰਮ ਮਿਲਦਾ ਹੋਵੇ ਫਿਰ ਵੀ ਮਾੜਾ ਮੋਟਾ ਕੁਛ ਕਰ ਲੈਣ, ਸਾਰਿਆਂ ਨੂੰ ਕੰਮ ਨਹੀਂ ਮਿਲਦਾ ਗਾ, ਕਿਸੇ ਕਿਸੇ ਨੂੰ ਮਿਲਦਾ, ਵਿਰਲੇ ਵਿਰਲੇ ਨੂੰ।
ਜੀ। ਜੀ।
ਉਹ ਹੁਣ ਇੱਥੇ ਆ ਕੇ ਦੱਸ ਦਿੰਦਾ ਵੀ ਮੈਂ ਤਾਂ ਆਏ ਆ, ਅਗਲਾ ਕਹਿ ਦਿੰਦਾ ਵੀ ਫਲਾਨਿਆਂ ਦੇ ਜਵਾਕ ਨੂੰ ਮਿਲਦਾ ਵੀ ਖਣੀ ਸਾਰਿਆਂ ਨੂੰ ਮਿਲਦਾ ਹੋਊਗਾ।
ਹੂੰ।
ਉਹ ਜਵਾਕ ਫਸ ਜਾਂਦਾ ਜਾ ਕੇ, ਇੱਥੋਂ ਕਹਿ ਦਿੰਦੇ ਆ ਵੀ ਤੂੰ ਕੰਮ ਨਹੀਂ ਕਰਦਾ ਜਾਂ ਤੇਰਾ ਫਲਾ, ਦੂਜੇ ਨੂੰ ਤਾਂ ਉਹਨਾਂ ਦੇ ਮੁੰਡੇ ਨੂੰ ਤਾਂ ਮਿਲੀ ਜਾਂਦਾ। ਸਾਰਿਆਂ ਨੂੰ ਨਹੀਂ ਕੰਮ ਮਿਲਦਾ ਗਾ, ਉਹ ਵੀ ਜਿਨ੍ਹਾਂ ਦੀ ਕੋਈ ਜਾਣ ਪਛਾਣ ਆ ਜਾਂ ਕਿਵੇਂ ਆ, ਨਹੀਂ ਤਾਂ ਬੁਰਾ ਹਾਲ ਹੀ ਆ।
ਗੱਲ ਇਹ ਵੀ ਹੈ ਨਾ, ਮੰਨ ਲਓ ਕੋਈ ਬੱਚਾ ਬਾਹਰ ਜਾਂਦਾ, ਮੰਨ ਲਓ ਫੋਰ ਐਗਜ਼ਾਮਪਲ ਉਹਨੂੰ ਕਿਸਮਤ ਨਾਲ ਕੰਮ ਮਿਲ ਗਿਆ, ਜਾਂ ਉਹਨੇ ਕੋਈ ਲੱਖ ਰੁਪਈਆ ਜਾਂ ਕੋਈ ਦੋ ਲੱਖ ਰੁਪਈਆ ਘਰੇ ਘੱਲਤਾ, ਕਿਸੇ ਨੇ ਕੋਈ ਕਮਰਾ ਪਾ ਲਿਆ, ਜਾਂ ਮੰਨ ਲਓ ਕਿਸੇ ਨੇ ਕੋਈ ਏ ਸੀ ਲਾ ਲਿਆ। ਆਮ ਆਂਢ ਗੁਆਂਢ ਨੂੰ ਤਾਂ ਇਹ ਲੱਗਦਾ ਨਾ ਵੀ ਉੱਥੇ ਜਿਵੇਂ ਕਹਿੰਦੇ ਵੀ ਵੀ
ਬਸ ਇਹਦੇ ਕਰਕੇ ਪੱਟੀ ਦੇ ਆ ਨਾ, ਜਦੋਂ ਕੋਈ ਬ ਆਮ ਥੋੜ੍ਹੀ ਪੈਲੀ ਵਾਲਾ ਕਹਿ ਲਓ ਬਾਹਰ ਜਾ ਆਉਂਦਾ, ਉਹ ਇੱਥੇ ਆ ਕੇ ਕਾਰ 'ਤੇ ਗੇੜੇ ਦਿੰਦਾ ਅਤੇ ਜਾਂ ਚੰਗਾ ਘਰ ਘੁਰ ਪਾ ਲੈਂਦਾ। ਉਦੋਂ ਜਿਹੜੇ ਆਮ ਲੋਕ ਹੁੰਦੇ ਆ ਜ਼ਿਆਦਾ ਪੈਲੀ, ਉਹਨੂੰ ਇਉਂ ਹੁੰਦਾ ਵੀ ਖਣੀ ਉਹਨੇ ਕਿੰਨੀ ਕੁ ਕਮਾਈ ਕਰ ਲਈ, ਆਪਾਂ ਵੀ ਉੱਥੇ ਚੱਲੋ। ਉਹਦੀ ਖੌਰਾ ਕੀ ਮਜਬੂਰੀ ਸੀ ਜਾਂ ਕਿਵੇਂ ਸੀ, ਉਹਨੂੰ ਜਾ ਜਾਣਾ ਵੀ ਚਾਹੀਦਾ ਸੀ। ਜਿਹਦਾ ਅੱਜ ਸਰਦਾ ਉਹਨੂੰ ਕੀ ਲੋੜ ਆ ਜਾਣ ਦੀ, ਉਹ ਤਾਂ ਇੱਥੇ ਰਾਜਾ ਆਪ ਆ। ਇਹ ਕੰਮ ਦਾ ਸਾਰੇ ਮੁਲਕਾਂ 'ਚ, ਦੂਜਿਆਂ 'ਚ, ਆਸਟ੍ਰੇਲੀਆ 'ਚ, ਹੋਰ ਕਈ ਥਾਈਂ ਆ, ਸਾਰਿਆਂ 'ਚ ਹੀ ਹੈ ਇਹ, ਪਰ ਇੱਥੇ ਕੈਨੇਡਾ 'ਚ ਥੋੜ੍ਹਾ ਜਿਹਾ ਜ਼ਿਆਦਾ ਆ ਹੁਣ।
ਜੀ।
ਪਰ ਕੈਨੇਡਾ ਵਾਲੇ ਪੱਕੇ ਹੋਣ ਵਾਲਾ ਕੰਮ ਇਹ ਇਹਨੇ ਵੀ ਔਖਾ ਕਰਤਾ। ਸੱਤਾਂ ਅੱਠਾਂ ਸਾਲਾਂ ਵਾਲੇ ਵੀ ਲੋਕਾਂ ਜਵਾਕਾਂ ਨੂੰ ਹਜੇ ਨਹੀਂ ਪੀ ਆਰ ਮਿਲੀ। ਇੱਕ ਕੋਈ ਵੀ ਅਕਲ ਆ ਉਮਰ ਦੇ ਨਾਲ ਆਉਂਦੀ ਆ, ਐਂ ਨਹੀਂ ਆਉਂਦੀ ਕਿ ਜਿਹੜੀ ਪੱਚੀਆਂ 'ਚ ਆਉਂਦੀ ਆ ਨਾ, ਉਹ ਪੰਦਰਾਂ ਵਾਲੇ ਨੂੰ ਨਹੀਂ ਹੁੰਦੀ ਗੀ, ਅਤੇ ਜਿਹੜੀ ਪੰਤਾਲੀਆਂ ਵਾਲਿਆਂ ਨੂੰ ਜਿੰਨਾ ਪਤਾ ਹੁੰਦਾ ਉਹ ਪੱਚੀਆਂ ਵਾਲੇ ਨੂੰ ਨਹੀਂ ਆਉਂਦੀ ਜਾਂ ਤੀਹਾਂ ਵਾਲੇ ਨੂੰ। ਨਿੱਤ ਤਜਰਬਾ ਹੁੰਦਾ ਹਰੇਕ ਬੰਦੇ ਦਾ, ਪਤਾ ਲੱਗਦਾ ਕੋਈ ਕਿਵੇਂ ਆ ਕੰਮ ਦਾ, ਆਕਾਰ ਦਾ। ਜਿਵੇਂ ਆਂਹਦੇ ਹੁੰਦੇ ਆ, ਅਕਲ ਧੱਕੇ ਖਾ ਕੇ ਆਉਂਦੀ ਆ, ਬਦਾਮ ਖਾ ਕੇ ਨਹੀਂ ਆਉਂਦੀ, ਉਹ ਸਹੀ ਹੁੰਦਾ। ਕਈ ਕਈ ਟਰੱਕਾਂ ਮਗਰ ਵੀ ਲਿਖਿਆ ਹੁੰਦਾ, ਅਕਲ ਧੱਕੇ ਖਾ ਕੇ ਆਉਂਦੀ ਆ, ਬਦਾਮ ਖਾ, ਉਹਨਾਂ ਦਾ ਥਾਂ ਥਾਂ ਗਏ ਹੁੰਦੇ ਆ।
ਬਿਲਕੁਲ। ਹਾਂਜੀ। ਬਿਲਕੁਲ। ਬਾਈ ਅਸੀਂ ਟਰੱਕਾਂ ਦੀ ਗੱਲ ਕੀਤੀ, ਮੈਨੂੰ ਯਾਦ ਆ ਤੁਸੀਂ ਮੈਨੂੰ ਗੱਲ ਦੱਸਦੇ ਸੀਗੇ ਕਿ ਇੱਥੇ ਦੇ ਟਰੱਕਾਂ ਵਾਲੇ ਫਿਰ ਵੀ ਬਾਹਰਲਿਆਂ ਨਾਲੋਂ ਸੌਖੇ ਆ।
ਇੱਥੇ ਆਪਣੇ ਕਹਿ ਦਿੰਦੇ ਆ ਟਰੱਕਾਂ ਵਾਲੇ ਡਰਾਈਵਰਾਂ ਨੂੰ ਕਹਿ ਦਿੰਦੇ ਆਏ ਆ ਟਰੱਕਾਂ, ਕਹਿ ਦਿੰਦੇ ਆ ਟਰੱਕ ਡਰਾਈਵਰ ਹੀ ਆ ਨਾ। ਉੱਥੇ ਟਰੱਕ 'ਤੇ ਗੇੜੇ ਟਰੱਕ ਵਾਲੇ ਨੂੰ ਚੰਗਾ ਕਹਿੰਦੇ ਆ। ਇੱਥੇ ਉਹ ਚਾਹੇ ਢਾਬੇ ਤੋਂ ਖਾਂਦੇ ਆ, ਸੱਜਰੀਆਂ ਦਾ ਖਾ ਲੈਂਦੇ ਆ, ਉੱਥੇ ਦਸਾਂ ਦਸਾਂ ਦਿਨਾਂ ਦੀਆਂ ਬਹੀਆਂ ਰੋਟੀਆਂ ਲਿਜਾਣੀਆਂ। ਠੀਕ ਆ, ਪੈਸੇ ਜ਼ਰੂਰ ਬਣਦੇ ਆ, ਬੰਦਾ ਪੈਸੇ ਦੇ ਵਿੱਚ ਹੀ ਰੁਲਿਆ ਫਿਰਦਾ।
ਬਿਲਕੁਲ।
ਜਿਹੜਾ ਬੰਦਾ ਨਵਾਂ ਜਾਂਦਾ ਇੱਥੋਂ, ਬੇਸ਼ੱਕ ਉਹਦਾ ਕੰਮ ਪ ਸਾਰਾ ਸੈੱਟ ਆ ਜੇ, ਉਹ ਘਰ ਲੈ ਲੈਂਦਾ, ਉਹਦਾ ਘਰ ਜੇ ਜੋਗਾ ਹੀ ਰਹਿ ਜਾਂਦਾ।
ਹਾਂਜੀ।
ਇੱਥੇ ਕਿੱਡਾ ਵਧੀਆ ਮਹਿਲ ਵਰਗਾ ਘਰ ਛੱਡ ਕੇ ਜਾਂਦਾ,
ਹਾਂ, ਆਪਣੇ ਕੋਲੇ ਘਰ ਤਾਂ ਹੁੰਦਾ ਹੀ ਇੱਥੇ।
ਘਰ ਤਾਂ ਹੁੰਦਾ ਹੀ ਆ ਨਾ। ਅਤੇ ਉੱਥੇ ਉਹ ਘਰ ਪਾ ਕੇ ਉਹਦੀ ਤਾਂ ਜ਼ਿੰਦਗੀ ਨਿਕਲ ਜਾਂਦੀ ਆ, ਅਤੇ ਉਦੋਂ ਗਾਂਹ ਉਹਦੇ ਜਵਾਕ ਉਹਦੇ ਨੂੰ ਡਰ ਹੁੰਦੇ ਆ, ਕਿਉਂ ਪੰਜਾਹ ਸਾਲਾਂ ਦਾ ਤਾਂ ਹੋ ਜਾਂਦਾ ਹੋਊਗਾ ਜਦੋਂ ਨੂੰ ਘਰ ਛੁੱਟਦਾ ਹੋਊਗਾ, ਅਤੇ ਉਹ ਜਵਾਕ ਪਤਾ ਨਹੀਂ ਅੰਗਰੇਜ਼ ਬਣ ਜਾਣੇ ਆ, ਕਿੱਧਰ ਨੂੰ ਭੱਜ ਜਾਣੇ ਆ, ਕੀ ਗੱਲ ਬਣਨੀ ਆ।
ਹਾਂਜੀ। ਕਿਉਂਕਿ ਆਪਾਂ ਸਮਾਂ ਨਹੀਂ ਨਾ ਦੇ ਸਕਦੇ, ਆਪਾਂ ਤਾਂ ਕੰਮਾਂ 'ਤੇ ਹੀ ਫਿਰਦੇ ਹਾਂ।
ਹਾਂ, ਬੰਦੇ ਨੂੰ ਲਾਲਚ ਹੁੰਦਾ ਕੰਮ ਦਾ, ਅਤੇ ਉਦੋਂ ਨੂੰ ਜਵਾਕ ਹੱਥੋਂ ਨਿਕਲ ਜਾਂਦੇ ਆ। ਉੱਧਰਲੇ ਮਾਹੌਲ ਦੇ ਹਿਸਾਬ ਨਾਲ ਜਵਾਕਾਂ ਨੇ ਤਾਂ ਉਵੇਂ ਹੀ ਹੋਣਾ, ਜੇਬ ਜਿਹਾ ਮਿਲੂਗਾ।
ਕਿਉਂਕਿ ਆਪਣੇ ਇੱਥੇ ਹੈ ਨਾ, ਮਾਂ ਪਿਓ ਤੋਂ ਬੱਚੇ ਡਰਦੇ ਆ।
ਉੱਥੇ ਡ ਜਵਾਕ ਵੀ ਨਹੀਂ ਡਰਦੇ ਗੇ।
ਉੱਥੇ ਤਾਂ ਨੌ ਸੌ ਗਿਆਰਾਂ ਕਰਨ ਲੱਗੇ ਮਿੰਟ ਆ।
ਹਾਂ, ਉੱਥੇ ਬੁੜੀਆਂ ਨੂੰ ਬੁੜੀਆਂ ਵੀ ਨਹੀਂ ਡਰਦੀਆਂ, ਜਵਾਕ ਵੀ ਨਹੀਂ ਡਰਦੇ, ਤਾਂ ਹੀ ਬੁੜੀਆਂ ਇੱਥੇ ਆਉਣ ਨਹੀਂ ਦਿੰਦੀਆਂ ਉੱਥੇ, ਇਹਨਾਂ ਨੂੰ ਆਜ਼ਾਦੀ ਵੱਧ ਆ ਆਪਣੇ ਨਾਲੋਂ।
ਹੁਣ ਈਵਨ ਕੈਨੇਡਾ ਗੌਰਮੈਂਟ ਨੇ ਤੀਹ ਹਜ਼ਾਰ ਬੱਚਾ ਡਿਪੋਰਟ ਕਰਨਾ ਸੀਗਾ ਤੇ ਉਹ ਤੀਹ ਦਾ ਤੀਹ ਹਜ਼ਾਰ ਬੱਚਾ ਕੈਨੇਡਾ 'ਚ ਹੈ ਗਾ, ਉਹ ਅਮਰੀਕਾ ਬਾਰਡਰ ਟੱਪ ਚੁੱਕਿਆ। ਤੁਸੀਂ ਇਹ ਹਿਸਾਬ ਲਾ ਲਓ, ਕਿਉਂਕਿ ਕੰਮ ਹੈ ਨਹੀਂ।
ਕੰਮ ਦੇ ਮਾਰੇ ਗਏ ਹੋਣਗੇ ਉਹ।
ਕੰਮ ਦੇ ਮਾਰੇ ਜਾਂਦੇ ਜੀ।
ਹੂੰ।
ਕਾਰਨ ਇਹ ਹੈ ਵੀ ਉੱਥੇ ਕੰਮ ਹੈ ਨਹੀਂ, ਉਹਨਾਂ ਨੂੰ ਇਹ ਲੱਗਦਾ ਸ਼ਾਇਦ ਅਮਰੀਕਾ ਜਾ ਕੇ ਕੰਮ ਮਿਲ ਜੇ, ਪਰ ਅਮਰੀਕਾ 'ਚ ਇਹ ਹੈ ਵੀ ਉਹ ਦੋ ਨੰਬਰ 'ਚ ਰਹਿਣਗੇ,
ਉਹ ਫੜੇ ਜਾਣਗੇ।
ਜੇ ਫੜੇ ਗਏ ਤਾਂ ਫਿਰ ਸਿੱਧਾ ਡਿਪੋਰਟ ਆ।
ਹੂੰ।
ਬੱਚੇ ਨੂੰ ਇਹ ਲੱਗਦਾ ਵੀ ਜੇ ਮੈਂ ਘਰੇ ਵਾਪਸ ਜਾਂਦਾ ਰਿਹਾ ਬਿਨਾਂ ਤੀਹ ਲੱਖ ਕਮਾਏ ਤਾਂ ਸ਼ਾਇਦ
ਉਹ ਬੱਚੇ ਕਈਆਂ ਨੂੰ ਅਟੈਕ ਵੀ ਹੋਏ ਆ, ਉਹ ਤਾਂ ਹੋਏ, ਉਹ ਫਸ ਗਏ।
ਬਿਲਕੁਲ।
ਇੱਥੋਂ ਕਹਿ ਦਿੰਦੇ ਆ ਵੀ ਫ ਦੂਜੇ ਹੋਰ ਜਦੋਂ ਆਂਢੀ ਗੁਆਂਢੀ ਦੇ ਜਵਾਕ ਨੇ ਕਿਤੇ ਪਹਿਲੇ ਟਾਈਮ 'ਚ ਗਏ ਨੇ, ਪੈਸੇ ਲਾਹ ਤੇ ਆਪਦੇ ਜਾਂ ਕਿਵੇਂ ਵੀ ਤੂੰ ਵੀ ਘੱਲ ਸਾਨੂੰ, ਕਈ ਇਹੋ ਜਿਹੇ ਵੀ ਹੈਗੇ ਆ ਕੇਸ।
ਹੂੰ ਹੂੰ ਬਿਲ
ਅਤੇ ਉਹ ਫਿਰ ਜਵਾਕ ਕੀ ਕਰੇ ਅੱਗੋਂ, ਉਹਨੂੰ ਤਾਂ ਖਾਣ ਜੋਗਾ ਨਹੀਂ ਮਿਲਦਾ ਅਤੇ ਉਹ ਫਸ ਜਾਂਦਾ ਅਤੇ ਉਹ ਬਈ ਮੈਨੂੰ ਘਰ ਦੇ ਪੈਸੇ ਮੰਗਦੇ ਆ ਮੈਥੋਂ, ਉਹਦੇ ਕੋਲੇ ਤਾਂ ਆਪਦਾ ਨਹੀਂ ਪੂਰਾ ਆਉਂਦਾ।
ਬਿਲਕੁਲ ਸਹੀ ਗੱਲ ਆ। ਹੂੰ
ਉੱਥੇ ਤੀਹ ਲੱਖ ਲਾਇਆ ਦਾ ਨਹੀਂ ਅਜਾ ਨਹੀਂ ਮੰਨਦੇ ਗੇ ਵੀ ਦੇ ਦਿਓ ਫੜ ਕੇ ਜਾਂ ਪੈਲੀ ਵੇਚ ਕੇ ਦਿੰਦਾ ਕੋਈ ਕੁਛ ਵੀ। ਉਸ ਕੰਮ ਨੂੰ ਅਗਲਾ ਆਂਦਾ ਪੈ ਕੇਰਾਂ ਵੇਚ ਦਿਓ ਪੈਲੀ ਅਤੇ ਸੈੱਟ ਹੋ ਜਾਊਗਾ ਕੈਨੇਡਾ ਸਿੱਧਾ ਹੀ। ਉਦੋਂ ਹੀ ਸਮਝ ਲੈਂਦੇ ਆ ਵੀ ਇਹ ਤਾਂ ਪੱਕਾ ਹੀ ਹੋ ਗਿਆ ਸਾਡਾ ਜਦੋਂ ਇੱਥੋਂ ਚੜ੍ਹਾ ਤਾ ਜਹਾਜ਼।
ਬਿਲਕੁਲ
ਹੁਣ ਉਹ ਜਿਹੜੇ ਤੀਹ ਲੱਖ ਲਾ ਕੇ ਗਏ ਆ, ਜੇ ਉਹ ਫਸ ਗਏ, ਉਹਨਾਂ ਦੀ ਤੀਹ ਵਾਲੀ ਹੁਣ ਇੱਥੇ ਹੁਣ ਸੱਠ ਨੂੰ ਹੋ ਜਾਂਦੀ ਹੈ। ਡਬਲ ਰੇਟ ਹੋ ਗਿਆ ਥੋੜ੍ਹੇ ਜਿਹੇ ਸਾਲਾਂ 'ਚ ਹੀ।
ਬਿਲਕੁਲ। ਹਾਂਜੀ, ਦੋ ਤਿੰਨ ਸਾਲਾਂ 'ਚ ਹੀ ਹੋ ਚੱਲਿਆ।
ਹਾਂ, ਆਮ ਹੀ ਕਈ ਪਿੰਡਾਂ 'ਚ ਪੈਂਤੀ ਚਾਲੀ ਲੱਖ ਦਾ, ਕਿਤੇ ਪੰਜਾਹ ਲੱਖ ਦਾ, ਕਿਤੇ ਕਿੰਨੀ ਰੇਟ, ਜਾਣੀ ਡਬਲ ਹੋਏ ਆ।
ਹਾਂਜੀ।
ਜਿਹਦਾ ਪੰਦਰਾਂ ਲੱਖ ਵਾਲਾ ਸੀ ਉਹ ਤੀਹ ਲੱਖ ਰੇਟ ਬਣ ਗਿਆ ਅਤੇ ਪੰਜਾਹ ਵਾਲਾ ਕਰੋੜ।
ਜੀ।
ਆਹ ਦੋਵਾਂ ਕੁ ਸਾਲਾਂ 'ਚ ਕੇਰਾਂ ਹੀ ਵੱਧ ਗਈ ਜ਼ਮੀਨ ਦਾ ਅਤੇ ਇੰਨਾ ਤਾਂ ਉਹਨੇ ਉੱਥੇ ਬਣਾਉਣਾ ਨਹੀਂ, ਸਾਰੀ ਉਮਰ ਨਹੀਂ ਬਣਦਾ।
ਜੀ। ਸਾਰੀ ਉਮਰ ਹੀ ਨਹੀਂ ਬਣਦਾ ਜੀ। ਉਹਨਾਂ ਨੂੰ ਇਹ ਚੀਜ਼ ਨਹੀਂ ਨਾ ਪਤਾ। ਜੇ ਹੁਣ ਮੈਂ ਗੱਲ ਕਰਾਂ, ਮੈਂ ਆਪਦੇ 'ਤੇ ਲਾ ਕੇ ਗੱਲ ਕਰਾਂ, ਮੈਂ ਚੌਦਾਂ ਸਾਲ ਰਿਹਾ, ਮੈਂ ਮਿਹਨਤ ਕੀਤੀ ਹੈ। ਹਰ ਬੰਦੇ ਨੂੰ ਇਹ ਲੱਗਦਾ ਕਿ ਯਾਰ ਪੈਸਾ ਕਮਾ ਲਿਆ ਹੈ ਅਤੇ ਹੁਣ ਪਿੰਡ ਬੈਠਾ ਅਤੇ ਗੱਲ ਕਹਿੰਦਾ ਇਹ।
ਬਸ ਇਹਨੂੰ ਵੇਖ ਕੇ ਦੂਜਿਆਂ ਦੀਆਂ ਲਾਲਾਂ ਡਿੱਗ ਪੈਂਦੀਆਂ।
ਬਿਲਕੁਲ ਸਹੀ ਗੱਲ ਆ। ਬੰਦੇ ਨੂੰ ਇਹ ਨਹੀਂ ਨਾ ਪਤਾ ਵੀ।
ਇਹ ਨਹੀਂ ਨਾ ਪਤਾ ਹੁੰਦਾ ਉੱਥੇ ਕਿੰਨਾ ਕਾ ਕਿੰਨਾ ਟਾਈਮ ਉਹ ਤੜਕੇ ਉੱਥੇ ਅਲਾਰਮ 'ਤੇ ਉੱਠਣਾ ਪੈਂਦਾ
ਜੀ। ਸਭ ਸਭ ਤੋਂ ਵੱਡੀ।
ਹਰ ਵੇਲੇ, ਕਿੰਨੇ ਘੰਟੇ ਕੰਮ ਕਰਦਾ, ਚੌਦਾਂ ਪੰਦਰਾਂ ਸੋਲਾਂ ਵੀ ਲਾਉਂਦੇ ਆ ਡਬਲ ਡਬਲ ਸ਼ਿਫਟਾਂ।
ਹੂੰ
ਅਤੇ ਇੱਥੇ ਉਹੀ ਉਹਦੇ ਬਰਾਬਰ ਦਾ ਉਹ ਲਾਉਂਦਾ ਨਹੀਂ ਗਾ, ਲੋਕ ਨੌ ਨੌ ਵਜੇ ਉੱਠਦੇ ਆ। ਇੱਥੇ ਤਾਂ ਹੁਣ ਨਾ ਹਰੇਕ ਦੇ ਦਿਮਾਗ 'ਚ ਇਹੀ ਬਾਤ ਆ ਬਈ ਬਾਰਾਂ ਕਰੋ ਅਤੇ ਆਹ ਉੱਧਰ ਉੱਠ ਜਾਓ, ਪਲਾ ਪਲੱਸ ਟੂ ਕਰਕੇ ਆਈਲੈਟਸ ਕਰ ਲਓ, ਬਸ ਉੱਥੇ ਹੀ ਆ ਤੁਹਾਡਾ ਸਾਰਾ ਕੁਛ, ਇੱਥੋਂ ਨਿਕਲ ਜਾਓ।
ਵੀ ਆ।
ਐਂ ਹੀ ਬਣਾਇਆ ਵੀ ਇਹ ਖਣੀ ਕਿੱਡਾ ਕੁ ਮਾੜਾ ਕੁਛ ਆ ਇੱਥੇ। ਹੁਣ ਦੂਜੇ ਲੋਕ ਵੀ ਤਾਂ ਰਹਿੰਦੇ ਹੀ ਆ।
ਹਾਂਜੀ, ਆਪਾਂ ਵੀ ਤਾਂ ਰਹੀ ਜਾਂਦੇ ਹਾਂ।
ਹਾਂ, ਐਂ ਤਾਂ ਐਡੀ ਤਾਂ ਗੱਲ ਵੀ ਨਹੀਂ। ਹੁਣ ਸਾਡੇ ਪਿੰਡ ਆ, ਉਹ ਉਹਨਾਂ ਕੋਲੇ ਡੇਢ ਡੇਢ ਕਿੱਲਾ ਜ਼ਮੀਨ ਹੋਣੀ ਹੈ ਲਗਭਗ।
ਦੂਜੀ ਚੀਜ਼। ਜੀ।
ਉਹਨਾਂ ਨੇ ਸਾਰਿਆਂ ਕੋਲੇ, ਉਹਨਾਂ ਨੇ ਘਰ ਵੀ ਪਾਏ ਆ, ਪੈਲੀ ਠੇਕੇ 'ਤੇ ਲੈਂਦੇ ਆ, ਮਿਹਨਤ ਕਰਦੇ ਆ, ਉਹਨਾਂ 'ਚੋਂ ਨਸ਼ਾ ਵੀ ਨਹੀਂ ਕੋਈ ਕਰਦਾ ਅਤੇ ਕੰਬਾਈਨਾਂ ਵੀ ਆ ਉਹਨਾਂ ਕੋਲੇ, ਦੋਵਾਂ ਤਿੰਨਾਂ ਭਰਾਵਾਂ ਕੋਲੇ, ਅਤੇ ਉਹ ਵੀ ਤਾਂ ਚੱਲੀ ਆ ਜਾਂਦਾ ਕੰਮ ਉਹਨਾਂ ਦਾ ਜੇ ਵੇਖੀਏ ਤਾਂ।
ਜੀ। ਜੀ। ਮਿਹਨਤ ਨਾਲ ਬਾਈ ਜਿਵੇਂ ਕਿ।
ਉਹ ਸਾਰਾ ਕੰਮ ਆਪ ਕਰਦੇ ਆ, ਉਹ ਤਾਂ ਛੇਤੀ ਡਰਾਈਵਰ ਵੀ ਨਹੀਂ ਰੱਖਦੇ।
ਜੀ।
ਅਤੇ ਹੁਣ ਆਪਾਂ ਕਰਦੇ ਨਹੀਂ ਅਸਲ ਤਾਂ ਕੰਮ ਉਹਨਾਂ। ਇੱਕ ਆਪਾਂ ਇੱਥੇ ਕੋਈ ਵੀ ਆ, ਇੱਕ ਕਣਕ ਝੋਨੇ ਨੇ ਆਪਾਂ ਨੂੰ ਇਹੋ ਜਿਹਾ ਬਣਾ ਤਾ ਬਈ ਕਣਕ ਝੋਨੇ ਨਾਲ ਦਵਾ ਦਵ ਕਣਕ ਬੀਜ ਕੇ ਆਪਾਂ ਵਿਹਲੇ ਹੋ ਜਾਈਏ।
ਹਾਂ,
ਹੁਣ ਜਿਵੇਂ ਸਬਜ਼ੀ ਲਾਉਂਦਾ ਜਿਹੜਾ, ਉਹ ਸਾਰਾ ਸਾਲ ਬਦਲਵੀਂ ਲਾਈ ਜਾਂਦਾ, ਉਹਨਾਂ ਦਾ ਚੱਲੀ ਜਾਂਦਾ। ਆਪਾਂ ਇੱਕ ਵਾਰੀ ਫਸਲ ਬੀਜ ਕੇ ਝੋਨਾ ਵੱਢ ਲਿਆ, ਕਣਕ ਬੀਜਤੀ, ਵਿਹਲੇ ਹੋਈਏ ਵੀ ਆਪਾਂ ਖਹਿੜਾ ਜਿਹਾ ਛਡਾਉਂਦੇ ਹਾਂ ਇੱਕ ਵਾਰੀ। ਨਾਲੇ ਆਪਦੇ ਖੇਤ ਹੁੰਦਾ ਆ, ਕੰਮ ਕਰਨਾ, ਕਿਸੇ ਦੇ ਗੁਲਾਮ ਨਹੀਂ ਹੁੰਦੇ ਆਪਾਂ।
ਬਿਲਕੁਲ। ਉਹਦਾ ਕਾਰਨ ਇਹ ਆ।
ਉੱਥੇ ਆਪਾਂ ਨੌਕਰ ਬਣ ਜਾਂਦੇ ਹਾਂ ਜਾ ਕੇ, ਕਿਸੇ ਦੇ ਥੱਲੇ ਲੱਗ ਕੇ ਕੰਮ ਕਰਦੇ ਹਾਂ। ਜੱਟ ਜੇ ਆਪਸ ਵਿੱਚ ਨਾ ਲੜਨ ਤੇ ਜੱਟ ਨੂੰ ਤਾਂ ਕਿਸੇ ਦਾ ਡਰ ਡੁੱਕਰ ਹੀ ਨਹੀਂ ਆ। ਸਾਰੇ ਅਫਸਰਾਂ ਦੇ ਉੱਤੇ ਗੌਰਮੈਂਟ ਦਾ ਬਹੁਤ ਦਬਾਅ ਹੈ।
ਹਾਂਜੀ,
ਆਪਾਂ ਕਹਿ ਦਿੰਦੇ ਹਾਂ,
ਸਹੀ ਗੱਲ ਆ।
ਕੋਈ ਅਨਪੜ੍ਹ ਹੁੰਦਾ ਲੀਡਰ ਤੇ ਰੋਅਬ ਮਾਰਦਾ ਉਹਦੇ ਤੇ, ਚਾਰ ਚਫੇਰਿਓਂ ਪੂਰੇ ਦਬਾਅ 'ਚ ਰਹਿੰਦੇ ਆ ਜਿੰਨੇ ਵੀ ਮੁਲਾਜ਼ਮ ਆ।
ਦੂਜੀ ਗੱਲ ਇਹ ਵੀ ਆ ਜਾਂਦੀ ਨਾ ਬਈ, ਹਰੇਕ ਬੰਦੇ ਦੀ ਪ੍ਰਾਇਓਰਟੀ ਇਹ ਵੀ ਜਾਂ ਤਾਂ ਮੈਨੂੰ ਜੋਬ ਮਿਲ ਜੇ ਜਾਂ ਮੈਂ ਬਾਹਰ ਜਾਂਦਾ ਰਹਾਂ ਬਸ।
ਹੁਣ ਦੁਨੀਆ ਪੜ੍ਹੀ ਬਹੁਤ ਫਿਰਦੀ ਆ, ਇਹ ਤਾਂ ਹੈ ਨਹੀਂ ਵੀ ਆਪਣੇ ਵਾਸਤੇ ਪੜ੍ਹਾਈ ਤਾਂ ਕਰਨੀ ਆ, ਇੱਕ ਅੱਖਰ ਗਿਆਨ
ਜੀ।
ਵੀ ਉਹ ਨਹੀਂ ਗਾ ਵੀ ਆਪਾਂ ਆਖੀਏ ਵੀ ਆਪਣੇ ਜਵਾਕਾਂ ਨੂੰ ਹੀ ਲੱਗ ਜੂ ਜਾਂ ਆਪਾਂ ਲੱਗ ਜਾਂਦੇ। ਦੁਨੀਆ ਬਹੁਤ ਜ਼ਿਆਦਾ ਪੜ੍ਹੀ ਫਿਰਦੀ ਆ, ਵੀ ਕਿੰਨਿਆਂ ਕੁ ਨੂੰ ਲਾ ਦੇਣ ਹੁਣ। ਪਹਿਲਾਂ ਤਾਂ ਲੱਗ ਜਾਂਦੇ ਸੀ, ਉਦੋਂ ਦੁਨੀਆ ਘੱਟ ਪੜ੍ਹੇ ਹੁੰਦੇ ਸੀ ਲੋਕ, ਵਿਰਲੇ ਵਿਰਲੇ, ਉਦੋਂ ਤਾਂ ਨੌਕਰੀ ਮਿਲ ਜਾਂਦੀ ਸੀ। ਚਾਹੇ ਹੁਣ ਵੱਢੀ ਨਾ ਮਿਲਦੀ ਆ, ਸਿਫਾਰਸ਼ ਨਾਲ ਮਿਲਦੀ ਆ, ਅਕਸਰ ਬੰਦੇ ਤਾਂ ਜ਼ਿਆਦੇ ਹੋ ਗਏ ਨਾ, ਅਤੇ ਜ਼ਿਆਦਿਆਂ 'ਚੋਂ ਕਿੰਨਿਆਂ ਕੁ ਨੂੰ ਲਾ ਦੇਣਗੇ।
ਹੂੰ।
ਇਕੱਲੀ ਆਪਣੇ ਵਾਸਤੇ ਤਾਂ ਬਈ ਐਉਂ ਹੈ ਨਹੀਂ ਗਾ ਵੀ ਆਪਾਂ ਨੂੰ ਹੀ ਨੌਕਰੀ 'ਤੇ ਲਾਉਣ।
ਕੈਨੇਡਾ 'ਚ ਕਿਹੜਾ ਬਈ ਹਰ ਬੰਦੇ ਕੋਲ ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ ਕਰਦੇ ਸਾਰੇ ਉੱਥੇ।
ਹਾਂ, ਆਪਣੇ ਇੱਥੇ ਕਰਦਾ ਨਹੀਂ ਕੋਈ ਪ੍ਰਾਈਵੇਟ ਕੰਮ ਤੋਂ।
ਭੱਜਦਾ।
ਹਾਂ।
ਬਈ ਤੁਸੀਂ ਜਿਵੇਂ ਗੱਲ ਦੱਸਦੇ ਸੀ, ਤੁਹਾਨੂੰ ਵੀ ਪੰਜਾਬ ਪੁਲਿਸ 'ਚ ਭਰਤੀ ਕਰਦੇ ਸੀ ਅਤੇ ਤੁਸੀਂ ਉਹਨੂੰ ਜਿਵੇਂ ਕਹਿੰਦੇ ਹੁੰਦੇ ਛੱਡਿਆ, ਉਹਦਾ ਕਾਰਨ ਇਹ ਸੀ ਮੈਂ ਖੇਤੀ ਕਰਨੀ ਜਾਂ ਮੈਂ ਇਸ ਲਾਈਨ 'ਚ ਨਹੀਂ ਪੈਣਾ ਕਿ ਮੈਂ ਕਿਸੇ ਦਾ ਪੰਜਾਬੀ 'ਚ ਕਹੀਏ ਤਾਂ ਗੁਲਾਮ ਨਹੀਂ ਬਣਨਾ, ਹੈ ਨਾ।
ਹੂੰ।
ਤੁਹਾਨੂੰ ਅੱਜ ਵੀ ਇਹ ਠੀਕ ਲੱਗਦਾ ਵੀ ਜੋ ਡਿਸੀਜਨ ਅੱਜ ਤੋਂ ਦਸ ਸਾਲ ਪਹਿਲਾਂ ਮੈਂ ਲਿਆ ਸੀ ਜਾਂ ਵੀਹ ਸਾਲ ਜਦੋਂ ਤੁਹਾਡੀ ਉਮਰ ਸੀਗੀ?
ਮੈਨੂੰ ਉਹਦਾ ਕੋਈ ਪਛਤਾਵਾ ਨਹੀਂ।
ਕਾਰਨ?
ਬਸ ਠੀਕ ਆ, ਐਵੇਂ ਗੁਲਾਮ ਕਾਹਦੇ ਵਾਸਤੇ ਹੋਣਾ? ਜਾਂ ਹੁਣ ਆਪਾਂ ਕਹਿ ਦਿੰਦੇ ਹਾਂ ਪੁਲਿਸ ਵੀ ਤਾਂ ਗੁਲਾਮ ਹੀ ਆ।
ਹਾਂ,
ਹੁਣ ਕੋਈ ਵੀ ਆ ਲੀਡਰ, ਉਹਨਾਂ ਉਹ ਵੀ ਉਹਨਾਂ ਦੇ ਅੰਡਰ ਆ ਸਾਰਾ ਕੁਛ।
ਬਿਲਕੁਲ। ਜਦੋਂ ਆਪਾਂ ਬਾਹਰ ਜਾਂਦੇ ਹਾਂ, ਆਪਾਂ ਗੋਰਿਆਂ ਦੀਆਂ, ਕਾਲਿਆਂ ਦੀਆਂ, ਹੈ ਨਾ, ਜਾਂ ਜਿੱਥੇ ਵੀ ਤੁਸੀਂ ਕੰਮ ਕਰਦੇ ਹੋ, ਕੋਈ ਵੀ ਕੰਮ ਕਰਦੇ ਹੋ, ਉੱਥੇ ਆਪਾਂ ਉਹਨੂੰ ਉਹਨਾਂ ਦੀਆਂ ਗੱਲਾਂ ਸੁਣਦੇ ਹਾਂ। ਜੇ ਆਪਾਂ ਨੂੰ ਕੁਛ ਕਹਿੰਦਾ ਤਾਂ ਆਪਾਂ ਇਗਨੋਰ ਕਰਦੇ ਹਾਂ। ਇੱਥੇ ਜੇ ਆਪਾਂ ਨੂੰ ਮਾਂ ਪਿਓ ਕੁਛ ਕਹਿੰਦੇ ਤਾਂ ਆਪਾਂ ਨੂੰ ਦੁਸ਼ਮਣ ਲੱਗਦੇ ਆ।
ਹੂੰ।
ਠੀਕ ਆ। ਅਤੇ ਉੱਥੇ ਆਪਾਂ ਉਹਨਾਂ ਦੀਆਂ ਗੱਲਾਂ ਸੁਣ ਕੇ ਵੀ ਆਪਾਂ ਕੰਮ ਕਰਦੇ ਹਾਂ, ਅਤੇ ਇੱਥੇ ਆਪਾਂ ਨੂੰ ਪਿਓ ਜਾਂ ਦਾਦਾ ਜਾਂ ਘਰੇ ਮਾਂ ਕੁਛ ਕਹਦੇ ਤਾਂ ਆਪਾਂ ਕਹਿੰਦੇ ਮੈਂ ਤਾਂ ਬਾਹਰ ਚੱਲਿਆ, ਜਾਂ ਮੈਂ ਜਿੱਥੇ ਵੀ ਕੰਮ ਕਰਦਾ ਉੱਥੇ ਉੱਥੇ ਉਹਨੂੰ ਛੱਡ ਕੇ, ਜੇ ਮੰਨ ਲਾ ਖੇਤ ਕੰਮ ਕਰੀ ਜਾਂਦਾ, ਪਿਓ ਨੇ ਕੁਛ ਕਹਿ ਤਾ ਛੱਡਿਆ,
ਨਾਲੇ ਆਪਦਾ ਹੁੰਦਾ, ਆਪਦਾ ਛੱਡ ਦਿੰਦਾ।
ਆਪਦਾ ਛੱਡਦਾ।
ਉੱਥੇ ਕਿਸੇ ਦਾ ਹੁੰਦਾ, ਉੱਥੇ ਇਉਂ ਹੁੰਦਾ ਵੀ ਸਾਨੂੰ ਪੈਸੇ ਬਣਨਗੇ, ਅਤੇ ਇੱਥੇ ਉਹ ਉਹ ਇਕੱਠੇ ਮਿਲ ਜਾਂਦੇ, ਛੇਤੀ ਮਿਲ ਜਾਂਦੇ ਕਰਕੇ ਲੱਗਦੇ ਆ ਨਾ। ਇੱਥੇ ਚਿਰ ਤੋਂ ਆਉਣੇ ਹੁੰਦੇ ਆ, ਕੋਈ ਵੀ ਚੀਜ਼ ਆ ਆਪਣੀ ਫਸਲ ਦੇ ਛੇਆਂ ਮਹੀਨਿਆਂ ਤੋਂ ਆਉਣੇ ਆ।
ਜੀ ਗੱਲ।
ਯੂਪੀ ਵਾਲੇ ਭਈਏ ਇੱਥੇ ਉਹ ਗੋਲ ਗੱਪਿਆਂ ਦੀ ਰੇਹੜੀ ਲਾ ਲੈਂਦੇ ਆ ਜਿਹੜੇ ਆ ਕੇ, ਅਤੇ ਉਹ ਕਾਮਯਾਬ ਹੋ ਜਾਂਦੇ ਆ।
ਹਾਂਜੀ,
ਆਪਣੇ ਪੰਜਾਬੀ ਉਹ ਵੀ ਨਹੀਂ ਲਾ ਕੇ ਰਾਜੀ, ਚਾਹੇ ਕੋਈ ਗਰੀਬ ਆ ਚਾਹੇ ਅਮੀਰ ਆ, ਕੋਈ ਵੀ ਆ।
ਕੁਛ
ਇਕੱਲੇ ਮੈਂ ਹੁਣ ਜੱਟਾਂ 'ਤੇ ਨਹੀਂ ਆਂਦਾ ਵੀ ਕੋਈ ਵੀ ਨਹੀਂ ਲਾ ਕੇ ਰਾਜੀ।
ਬਿਲਕੁਲ ਸਹੀ ਗੱਲ ਆ।
ਆਮ ਕਿਤੇ ਸ਼ਹਿਰ 'ਚ ਜਾ ਵੜੇ, ਕੋਟ ਆ, ਫਰੀਦਕੋਟ ਆ, ਤਕਰੀਬਨ ਇਹਨਾਂ ਦੀਆਂ ਹੀ ਹੁੰਦੀਆਂ ਆ। ਗੋਲ ਗੱਪੇ ਹੁਣ ਵੀਹਾਂ ਦੇ ਪੰਜ ਕਰਤੇ, ਅੱਗੇ ਹੁੰਦੇ ਸੀ ਦਸਾਂ ਦੇ ਚਾਰ ਕੁ ਅਗਲਾ ਖਾ ਲੈਂਦਾ ਸੀ।
ਹਾਂਜੀ,
ਹੁਣ ਅਗਲਾ ਦਾ ਪੰਜ ਤਾਂ ਖਾਊ, ਵੀਹਾਂ ਦੇ ਖਾਊ। ਉਹਨਾਂ ਨੇ ਇਕੱਠਾ ਹੀ ਚੱਕਤਾ ਰੇਟ, ਕੀ ਉਹਦੇ 'ਚ ਹੁੰਦਾ?
ਸਹੀ ਹੈ।
ਤੇ ਪੰਜਾਬੀਆਂ ਨੂੰ ਆਪਾਂ ਇਹ ਕੰਮ ਕਰਦੇ ਨਹੀਂ, ਪੰਜਾਬੀ ਕਰ ਕੋਈ ਆਮ ਹੀ ਬੰਦਾ ਕਰ ਲਏ ਗਰੀਬ ਪਿੰਡ ਦਾ ਵੀ ਵਧੀਆ ਜੇ ਕੰਮ ਚੱਲਿਆ ਹੋਵੇ ਉਹਨਾਂ ਦਾ। ਇੱਕ ਲੋਕਾਂ ਨੂੰ ਇਉਂ ਆ ਨਾ ਬਾਹਰਲੇ ਬਈ ਜਦੋਂ ਇੱਥੇ ਆਉਂਦੇ ਆ ਵੀ ਖਣੀ ਕਿੰਨੇ ਕੁ ਅਮੀਰ, ਆਪਾਂ ਨੂੰ ਹਰੇਕ ਨੂੰ ਇਉਂ ਆ ਵੀ ਅਸੀਂ ਇੱਕਦਮ ਅਮੀਰ ਹੋ ਜਾਈਏ,
ਲੋਕ ਬਿਲਕੁਲ।
ਵੀ ਇਹ ਹੋ ਗਿਆ ਆਪਾਂ ਵੀ ਘੱਲ ਗਏ ਜਵਾਕ ਨੂੰ ਵੀ ਇੱਕਦਮ ਅਮੀਰ ਹੋ ਜਾਈਏ। ਐਂ ਇੱਕਦਮ ਕਿਵੇਂ ਹੋ ਜੂ ਅਮੀਰ? ਹੁਣ ਆਈਲੈਟਸ ਦੇ ਰਿਵਾਜ ਨੇ ਕੀਤਾ ਮੇਨ ਤਾਂ ਜਿਹੜਾ ਬਾਹਰ ਜਾਣ ਵਾਲਾ ਵੀ ਵਾਹੀ ਨਾਲੋਂ ਤੋੜਤਾ ਜਵਾਕਾਂ ਨੂੰ, ਖੇਤ ਵੱਲ ਜਾਂਦਾ ਹੀ ਨਹੀਂ।
ਜੀ ਜੀ
ਪਹਿਲਾਂ ਤਾਂ ਲੈ ਜਾਂਦੇ ਦਸਵੀਂ ਬਾਰ੍ਹਵੀਂ ਤੱਕ, ਇਹਨਾਂ ਨੂੰ ਇੱਧਰ ਨਾ ਲਿਜਾਓ ਵੀ ਇਹਨਾਂ ਨੇ ਪੜ੍ਹਨਾ ਨਹੀਂ, ਆਹ ਹੀ ਹੁੰਦਾ ਹਰੇਕ ਦੇ ਵੀ ਜੇ ਇਹਨਾਂ ਨੂੰ ਟਰੈਕਟਰ ਦਾ ਭੁੱਸ ਪੈ ਗਿਆ ਜਾਂ ਕਿਵੇਂ, ਇਹਨੇ ਤਾਂ ਪੜ੍ਹਨਾ ਨਹੀਂ ਗਾ ਅਤੇ ਪੜ੍ਹ ਕੇ ਬਸ ਆਹ ਹੀ ਚੱਕਰ ਆ।
ਬਿਲਕੁਲ
ਹਰੇਕ ਬੱਚੇ ਨੂੰ ਸਕੂਲ ਲਾਉਂਦਾ ਨਾ ਜਦੋਂ, ਉਹ ਐਂ ਸੋਚਦਾ ਵਪਾਰਕ ਲਾਈਨ 'ਤੇ ਲਾ ਕੇ ਵੀ ਇਹ ਪੜ੍ਹੇ ਅਤੇ ਸਾਨੂੰ ਪੈਸੇ ਲਿਆ ਕੇ ਦੇਵੇ। ਮੇਨ ਗੱਲ ਹਰੇਕ ਦੇ ਦਿਮਾਗ 'ਚ ਆਹ ਹੀ ਹੁੰਦਾ
ਠੀਕ ਆ।
ਵੀ ਪੜ੍ਹੇ ਤੇ ਕੋਈ ਇਹ ਲੱਗੂਗਾ, ਸਾਨੂੰ ਪੈਸੇ ਲਿਆ ਕੇ ਦੇਊਗਾ। ਮੇਨ ਤਾਂ ਦਿਮਾਗ 'ਚ ਆਹ ਹੀ ਆ।
ਤੁਹਾਡੇ ਬਾਈ ਜਿਵੇਂ ਪਰਿਵਾਰ ਚੋਂ ਰਿਸ਼ਤੇਦਾਰ ਬਾਹਰ ਰਹਿੰਦੇ ਆ, ਤੁਹਾਡੇ ਜਵਾਕਾਂ ਨੂੰ ਨਹੀਂ ਕਹਿੰਦੇ ਜਾਂ ਤੁਹਾਨੂੰ ਨਹੀਂ ਕਹਿੰਦੇ ਇਹਨਾਂ ਨੂੰ ਬਾਹਰ ਭੇਜ ਦਿਓ?
ਉਹ ਨਹੀਂ, ਉਹ ਉਹ ਤਾਂ ਆਖਣ ਨਾ ਆਖਣ, ਆਮ ਘਰੇ ਬੁ ਬੁੜੀਆਂ ਹੀ ਕਹਿ ਦਿੰਦੀਆਂ ਤੇਰੇ ਮਾਮੇ ਦਾ ਮੁੰਡਾ ਗਿਆ, ਤੂੰ ਵੀ ਪੜ੍ਹ ਲਾ ਬਸ ਉੱਥੇ ਉੱਠ ਜੀ, ਅਤੇ ਵੀ ਫਲਾਨਾ ਵੀ ਗਿਆ ਆਪਣੀ ਸਕੀਰੀ ਵਾਲਾ, ਬਸ ਉਹਨੂੰ ਵੇਖ ਵੇਖ ਕੇ ਚੱਲੀ ਜਾਂਦਾ ਕੰਮ।
ਜੀ।
ਗਲਤ ਹੋ ਗਿਆ ਕੰਮ, ਪਿੰਡ 'ਚੋਂ ਨਾਂ ਨਿਸ਼ਾਨ ਖਤਮ ਹੋ ਜਾਂਦਾ। ਇੱਥੇ ਕਈ ਵੀਡੀਓ ਪਾਈ ਜਾਂਦੇ ਹੁੰਦੇ ਆ ਉਹਨਾਂ ਦੇ, ਇੱਥੇ ਮਾਂ ਪਿਓ ਰੁਲੀ ਜਾਂਦੇ ਹੁੰਦੇ ਆ, ਆਪ ਉਹ ਬਾਹਰ ਬੈਠੇ ਹੁੰਦੇ ਆ।
ਕਿਉਂਕਿ ਕਈ ਵਾਰੀ ਸਰਕਮਸਟੈਂਸਸ ਇਹ ਬਣ ਜਾਂਦੇ ਤੁਸੀਂ ਮਰਨੇ 'ਤੇ ਵੀ ਨਹੀਂ ਪਹੁੰਚ ਸਕਦੇ,
ਪਹੁੰਚ ਨਹੀਂ ਸਕਦਾ ਗਾ, ਜਿਹੜਾ ਬਾਹਰ ਰਹਿ ਗਿਆ ਉਹ ਤੋਂ ਨਹੀਂ ਆਇਆ ਜਾਂਦਾ,
ਉਹਦੀ ਮਜਬੂਰੀਆਂ ਵਾ।
ਮਜਬੂਰੀ ਆ, ਕੰਮ ਨਹੀਂ ਛੱਡਿਆ ਜਾਂਦਾ ਜਾਂ ਕਿਵੇਂ ਗਿਣ ਲਓ, ਆਇਆ ਨਹੀਂ ਜਾਂਦਾ ਉਹ ਤੋਂ। ਅੰਦਾਜ਼ਾ ਵੀਹਾਂ ਕੁ ਦਾ ਹੀ ਜਾਂਦਾ ਆਈਲੈਟਸ ਵਾਲਾ, ਲਗਭਗ ਵੀਹ ਨਹੀਂ ਤਾਂ ਇੱਕੀ ਹੋਊਗਾ ਜਾਂ ਬਾਈ ਹੋਣਾ, ਬਾਈ 'ਚ ਪੈਂਤੀ ਜੋੜ ਦਿਓ, ਪਚਵੰਜਾ ਸਾਲ ਹੋ ਗਿਆ ਅਤੇ ਉਦੋਂ ਨੂੰ ਤਾਂ ਉਹ ਬੁੜਾ ਹੋ ਜਾਂਦਾ, ਗੁਲਾਮ ਹੀ ਹੋ ਗਿਆ ਉਹਨਾਂ ਚਿਰ, ਉਹ ਤਾਂ ਵੱਝ ਗਿਆ, ਤਾਂ ਹੀ ਆਉਂਦੇ ਨਹੀਂ।
ਹਾਂਜੀ ਹਾਂਜੀ
ਇੱਥੇ ਕਈ ਕਹਿ ਦਿੰਦੇ ਆ ਵੀ ਫਲਾਨੇ ਨੂੰ ਆ ਜਾਣਾ ਚਾਹੀਦਾ ਸੀਗਾ, ਛੇਤੀ ਆਇਆ ਨਹੀਂ ਗਾ, ਵੀ ਸਾਲ ਤੋਂ ਗੇੜਾ ਮਾਰ ਜੇ। ਉਹ ਗੇੜਾ ਉਹ ਮਾਰ ਜਾਂਦੇ ਆ ਜਿਨ੍ਹਾਂ ਦਾ ਉੱਥੇ ਪਹਿਲਾਂ ਦੇ ਗਏ ਹੁੰਦੇ ਆ ਜਾਂ ਕਿਵੇਂ, ਜਿਹਨੇ ਘਰ ਲੈ ਲਿਆ ਹੁੰਦਾ ਉਹ ਫਿਰ ਕਿਸ਼ਤਾਂ 'ਚ ਉਹਨੂੰ ਹੁੰਦਾ ਵੀ ਮੈਂ ਲਾਵਾਂ ਦਾ ਉਹਦਾ। ਅਮੀਰੀ ਮਾਰੇ ਜਾਂਦੇ ਆ ਨਾ ਵੀ ਅਸੀਂ ਅਮੀਰ ਹੋ ਜਾਈਏ ਛੇਤੀ, ਪੈਸਾ ਨਹੀਂ ਟਿਕਣ ਦਿੰਦਾ। ਐਉਂ ਨਹੀਂ ਮਾੜੇ ਨੂੰ ਵੇਖ ਕੇ ਨਹੀਂ ਜਿਉਂਦਾ, ਜਿਹੜੀ ਉਹ ਕਹਾਵਤ ਸੀਗੀ ਪੁਰਾਣੀ ਬਣੀ ਆ ਵੀ ਮਾੜੇ ਨੂੰ ਵੇਖ ਕੇ ਜਿਉਣਾ ਚਾਹੀਦਾ, ਵੀ ਆਪ ਤੋਂ ਮਾੜੇ ਨੂੰ ਵੀ ਵੇਖ ਲਓ, ਉਹਨਾਂ ਦਾ ਵੀ ਤਾਂ ਸਰਦਾ ਹੀ ਆ। ਆਪਾਂ ਨੂੰ ਇਉਂ ਹੁੰਦਾ ਵੀ ਮਾੜਾ ਜਿਹੜਾ ਜਦੋਂ ਅਮੀਰ ਹੋ ਜਾਂਦਾ ਉਹਨੂੰ ਤਕੜੇ ਨੂੰ ਵੇ ਤਕੜਾ ਵੇਂਹਦਾ ਵੀ ਇਹ ਅਮੀਰ ਹੋ ਗਿਆ, ਮੈਂ ਵੀ ਆਪਦੇ ਜਵਾਕਾਂ ਨੂੰ ਘੱਲਾਂ। ਚਲੋ ਉਹਦਾ ਤਾਂ ਨਹੀਂ ਸਰਦਾ ਸੀ ਉੱਥੇ ਤੱਕ ਨਾ ਨੌਕਰੀ 'ਤੇ ਜਾਂ ਰਾਤ ਨੂੰ ਜਾਣਾ, ਕਈ ਵਾਰੀ ਇੱਕ ਦੂਜੇ ਨੂੰ ਮਿਲਦਾ ਹੀ ਨਹੀਂ ਡਿਊਟੀ 'ਤੇ ਜਾਂਦੇ ਆ ਜਦੋਂ ਕੰਮ 'ਤੇ ਕੰਮ 'ਤੇ ਇੱਥੇ ਦਿਨੇ ਦਿਨੇ ਹੁੰਦਾ ਸਾਰਾ ਕੁਛ, ਅਗਲਾ ਟਾਈਮ ਨਾਲ ਅਗਲਾ ਆਂਹਦਾ ਘਰੇ ਆ ਜਾਓ, ਸਾਰਾ ਨਿਗਾਹ ਰੱਖਦੇ ਹਾਂ ਆਪਾਂ ਵੀ ਬੰਦਸ਼ ਹੋ ਜਾਂਦਾ ਨਾ ਸਾਰਾ ਕੁਛ।
ਹਾਂਜੀ ਸਰ ਬਿਲਕੁਲ
ਉੱਥੇ ਉਹ ਆਜ਼ਾਦ ਆ, ਜਿਹੜਾ ਬੰਦਾ ਆਜ਼ਾਦ ਆ ਉਹ ਹੁਣ ਗੁਲਾਮੀ ਉਹਨੂੰ ਇੱਥੇ ਗੁਲਾਮੀ ਲੱਗਦੀ ਹੈ।
ਬਿਲਕੁਲ ਸਹੀ ਗੱਲ ਆ।
ਕਈ ਇਉਂ ਹੋ ਜਾਂਦਾ, ਜਿਹੜੀ ਕੋਈ ਮੁੰਡੇ ਨੂੰ ਕੁੜੀ ਲੈ ਕੇ ਗਈ ਹੁੰਦੀ ਆ, ਉਹਨਾਂ ਦਾ ਪਰਿਵਾਰ ਹੁੰਦਾ ਸਾਰਾ ਉੱਥੇ,
ਹੂੰ
ਅਤੇ ਮੁੰਡਾ ਇਹਦਾ ਹੁੰਦਾ ਨਹੀਂ ਗਾ ਉਹਨਾਂ ਕੁਛ ਉੱਥੇ, ਇਕੱਲਾ ਆਪ ਹੁੰਦਾ ਜਾਂ ਉਹਨਾਂ ਦਾ ਬਾਹਲਾ ਹੁੰਦਾ। ਉਹਨੂੰ ਇਉਂ ਹੁੰਦਾ ਵੀ ਮੈਂ ਆਪਦੇ ਉੱਥੇ ਰਿਸ਼ਤੇਦਾਰ ਸਾਰੇ ਹੈਗੇ ਆ ਸਾਡਾ, ਵੀ ਉੱਥੇ ਰਵਾਂ, ਉਹ ਤਾਂ ਵੀ ਵੱਝ ਜਾਂਦਾ।
ਕਿਹੜੇ ਕਾਰਨ ਤੁਹਾਨੂੰ ਲੱਗਦੇ ਆ ਬਾਈ ਲੋਕ ਉੱਥੋਂ ਵਾਪਸ ਨਹੀਂ ਮੁੜਦੇ? ਵੱਡਾ ਕਾਰਨ ਕੀ ਮੰਨਦੇ ਹੋ ਤੁਸੀਂ?
ਆਹ ਹੀ ਆ, ਇੱਕ ਤਾਂ ਘਰ ਦੇ ਵਿੱਚ ਬੱਝ ਜਾਂਦੇ ਆ, ਦੂਜੀ ਗੱਲ ਆ ਉਹਨਾਂ ਦੇ ਜਿਵੇਂ ਰਿਸ਼ਤੇਦਾਰ ਹੁੰਦੇ ਆ ਘਰ ਵਾਲੇ, ਅਸਲ ਆਹ ਗੱਲ ਬਣਦਾ, ਬੁੜੀਆਂ ਦੇ ਕਾਰਨ ਹੀ ਬਣਦਾ ਇਹ ਕੰਮ ਸਾਰਾ। ਹੁਣ ਜਵਾਕ ਉੱਥੇ ਪੜ੍ਹਨ ਜਾਂਦੇ ਆ, ਕੋਈ ਉੱਥੇ ਪੜ੍ਹਾਈ ਕਰਕੇ ਮੁੜਨ ਵਾਲਾ ਤਾਂ ਨਹੀਂ ਜਾਂਦਾ ਉੱਥੇ, ਉੱਥੇ ਲਾਲਚ ਮਾਰੇ ਜਾਂਦੇ ਆ ਵੀ ਅਸੀਂ ਉੱਥੇ ਪੱਕੇ ਹੋਵਾਂਗੇ, ਉਹਦੇ ਕਰਕੇ ਜਾਂਦੇ ਆ, ਊਂ ਤਾਂ ਨਹੀਂ ਜਾਂਦੇ ਗੇ। ਸਾਰੇ ਲੋਕ ਇਸੇ ਮਾਰੇ ਹੀ ਜਾਂਦੇ ਆ। ਜਾਣਾ ਚਾਹੀਦਾ ਉਹ ਜਾਵੇ ਜਿਹਦਾ ਬਈ ਉੱਥੇ ਜਿਹਨੂੰ ਮਿਲੂਗਾ ਇਸ ਟਾਈਮ ਤਾਂ ਵੀ ਕੋਈ ਕੰਮ ਦਵਾਊਗਾ, ਅਤੇ ਨਹੀਂ ਤਾਂ ਔਖਾ ਹੈ।
ਜੇ ਕੋਈ ਹੱਥ ਫੜਨ ਵਾਲਾ ਹੈ ਨਹੀਂ ਤਾਂ
ਹੱਥ ਫੜਨ ਵਾਲਾ ਹੈਗਾ ਅਗਾਂਹ ਹੱਥ ਪਾਊਗਾ, ਊਂ ਔਖਾ ਨਵੇਂ ਬੰਦੇ ਨੂੰ ਸੋਚ ਸਮਝ ਕੇ ਪੰਗਾ ਲਵੇ।
ਗੱਲ ਇਹ ਵੀ ਹੈ ਨਾ, ਜਦੋਂ ਬੰਦਾ ਇਹ ਡਿਸੀਜ਼ਨ ਲੈਂਦਾ ਨਾ ਤਾਂ ਉਹਨੂੰ ਦਸ ਜਾਣੇ ਇਹ ਕਹਿਣ ਵਾਲੇ ਵੀ ਹੁੰਦੇ ਵੀ ਕੋਈ ਗੱਲ ਨਹੀਂ, ਠੀਕ ਹੈ, ਭੇਜ ਦੇ ਬੱਚਾ। ਪਰ ਜਦੋਂ ਉਹ ਫਸ ਜਾਂਦਾ ਜਾਂ ਉਹਨੂੰ ਕੰਮ ਨਹੀਂ ਮਿਲਦਾ ਤਾਂ ਉਹ ਬੰਦੇ ਉਹਦੇ ਮਗਰ ਵੀ ਨਹੀਂ ਖੜ੍ਹੇ ਹੁੰਦੇ।
ਉਹ ਖੜ੍ਹਿਆ ਜਾਂਦਾ ਹੀ ਨਹੀਂ, ਪਾਸੇ ਵਾਲਾ ਕਰੂਗਾ ਵੀ ਕੀ। ਉਹ ਤਾਂ ਦੂਜੇ ਵੀ ਘੱਲਣ ਵਾਲੇ ਤਾਂ ਐਂ ਹੁੰਦੇ ਆ ਨਾ, ਉਦੋਂ ਦੂਜਿਆਂ ਨੂੰ ਵੇਖ ਕੇ ਉਹ ਕਹਿੰਦੇ ਘੱਲਦੇ ਘੱਲਦੇ ਬਾਹਰ, ਇੱਥੇ ਤਾਂ ਮਾੜਾ ਟਾਈਮ ਆ, ਚਿੱਟੇ ਵਾਲੇ ਫਿਰਦੇ ਆ, ਕੋਈ ਠੋਕੂਗਾ ਤੁਹਾਡੇ, ਹੈ ਤਾਂ ਮਾੜਾ ਟਾਈਮ ਹੀ ਆ, ਔਖਾ ਤਾਂ ਹੈਗਾ ਹੀ ਆ।
ਬਾਈ ਜਾਣ ਤੋਂ ਪਹਿਲਾਂ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਭੈਣ ਭਰਾ ਬਾਹਰ ਜਾਣ ਬਾਰੇ ਸੋਚ ਰਹੇ ਆ ਜਾਂ ਉੱਧਰੋਂ ਇੱਧਰ ਆਉਣ ਬਾਰੇ ਸੋਚ ਰਹੇ ਆ, ਉਹਨਾਂ ਨੂੰ ਆਉਣਾ ਚਾਹੀਦਾ ਕਿ ਨਹੀਂ ਆਉਣਾ ਚਾਹੀਦਾ? ਜਾਂ ਇੱਥੋਂ ਜਿਹੜੇ ਬੱਚੇ ਜਾਂ ਮਾਂ ਪਿਓ ਭੇਜਣ ਬਾਰੇ ਸੋਚ ਰਹੇ ਉਹਨਾਂ ਨੂੰ ਭੇਜਣਾ ਚਾਹੀਦਾ ਤਾਂ ਕਿਉਂ ਨਹੀਂ ਭੇਜਣਾ ਚਾਹੀਦਾ?
ਜਿਹੜੇ ਉੱਧਰ ਗਏ ਆ ਪੁਰਾਣੇ, ਉਹਨਾਂ ਨੂੰ ਆਉਣ ਆਉਣ ਬਾਰੇ ਆਣੇ
ਹਾਂਜੀ, ਜੇ ਸੋਚਦੇ ਆ ਵੀ ਸੋ
ਉਨ ਉਹਨਾਂ ਨੂੰ ਆਉਣਾ ਚਾਹੀਦਾ ਆਪਦਾ ਪਿੰਡ 'ਚ, ਫੇਰ ਹੀ ਰਹੂਗਾ ਨਾ ਨਾਂ, ਪਤਾ ਲੱਗੂਗਾ ਵੀ ਫਲਾਨਿਆਂ ਦਾ ਕੌਣ ਆ ਜਾਂ ਕਿਵੇਂ ਆ।
ਜੀ ਜੀ
ਅਤੇ ਜੇ ਉੱਥੇ ਹੀ ਉੱਠ ਗਏ ਅਤੇ ਪਿੰਡ 'ਚੋਂ ਤਾਂ ਖਤਮ ਹੋ ਗਏ ਉਹ, ਅਗਾਂਹ ਵਾਲੀਆਂ ਪੀੜ੍ਹੀਆਂ ਨੇ ਪਤਾ ਨਹੀਂ ਅੰਗਰੇਜ਼ ਬਣ ਜਾਣਾ ਕਿ ਕੀ ਹੋ ਜਾਣਾ।
ਬਿਲਕੁਲ ਬਿਲਕੁਲ।
ਅਤੇ ਜਵਾਕ ਦਾ ਬਈ ਸੋਚ ਸਮਝ ਕੇ ਚੱਲੋ, ਦੂਜੇ ਨੂੰ ਵੇਖ ਕੇ ਨਾ ਚੱਲੋ। ਜੇ ਤੁਹਾਡਾ ਅਗਾਂਹ ਹੱਥ ਅੜਦਾ ਤਾਂ ਪੰਗਾ ਲਓ, ਐਵੇਂ ਨਹੀਂ ਪੰਗਾ ਲੈਣਾ ਚਾਹੀਦਾ। ਇਸ ਟਾਈਮ ਹਾਲਾਤ ਨਹੀਂ ਸਹੀ।